<laughs> ਦੋ ਟਰਾਲੀਆਂ ਸੁੱਟੀ ਗਈਆਂ ਅਜੇ ਗੰਨੇ ਦੀਆਂ। ਹਾਂ, ਰਹਿੰਦਾ ਵਾ ਅਜੇ, ਲੇਬਰ ਲਾਬਰ ਦਾ ਹੀ ਤੈਨੂੰ ਪਤਾ ਪੰਗਾ ਜਿਹਾ ਕਿ। ਆਹੋ, ਇੱਕ ਟਰਾਲੀ ਦੇ ਪੈਸੇ ਆਏ ਆ ਤੇ ਇੱਕ ਦੇ ਨਹੀਂ ਆਏ ਅਜੇ। ਆਹੋ, ਤੁਹਾਡਾ? ਅੱਛਾ। ਓਏ, ਉਹ ਚੰਗਾ ਈ ਸਗੋਂ ਗੁਰੂਆ। ਹਾਂ, ਹਾਂ, ਇਹ ਆ ਵੀ ਉਹ ਮਸ਼ੀਨ ਵੱਢ ਦਿੰਦੀ ਆ ਗੰਨਾ ਤੇ ਆਪੇ ਹੀ ਉਦਾਂ ਹੀ। ਆਹੋ, ਉਹ ਟਰਾਲੀਆਂ 'ਚ ਚੱਲ ਜਾਂਦਾ ਵਧੀਆ, ਉਹ ਚੰਗਾ ਵਾ। ਹਾਂ, ਚੱਲ ਕੋਈ ਨਹੀਂ, ਕੋਈ ਨਹੀਂ। ਆਹੋ, ਕੋਈ ਨਹੀਂ, ਵੱਢਿਆ ਜਾਣਾ। ਹਾਂ, ਚੱਲ ਠੀਕ ਆ, ਠੀਕ ਆ, ਠੀਕ ਆ। Okay, okay, okay.
ਇਹ ਕਿਹਦਾ ਫੋਨ ਆਉਣ ਡਿਆ ਜੀ?
ਉਹ ਉਹਦਾ ਸੁੱਖੇ ਦਾ ਏ।
ਕੀ ਕਹਿੰਦਾ?
ਗੰਨੇ ਦਾ ਆਖਣ ਡਿਆ, ਸੁੱਟਿਆ ਕਿੰਨਾ ਕੁ? ਮੈਂ ਦੋ ਕੁ ਟਰਾਲੀਆਂ ਸੁੱਟੀਆਂ, ਕੋ ਰਹਿੰਦਾ ਅਜੇ। ਮੈਂ ਕਿਹਾ ਲੇਬਰ ਲਾਬਰ ਦੀ ਤੈਨੂੰ ਪਤਾ ਸ਼ਾਰਟ ਆ।
ਤੇ ਮੁੜ ਕੇ ਗਏ ਨਹੀਂ ਤੁਸੀਂ ਭਈਆਂ ਵੱਲ? ਭਈਆਂ ਵੱਲ ਗਏ ਨਹੀਂ ਮੁੜ ਕੇ?
ਆਖਿਆ ਸੀ, ਉਹ ਹੁਣ ਦੂਜਿਆਂ ਦਾ ਵੀ ਹਰ ਇੱਕ ਦੇ ਜਿੰਨਾਂ ਕੋਲ ਸਾਈਆਂ ਫੜੀਆਂ, ਉਹ ਆਖਣ ਡਿਆ ਸਾਡੇ ਛਿੱਲੋ, ਸਾਡੇ ਛਿੱਲੋ। ਤੇ ਆਂਹਦੇ ਚੱਲ ਕੋਈ ਨਹੀਂ ਸਰਦਾਰ, ਤੁਹਾਡਾ ਵੀ ਕਿਸੇ ਦਿਨ ਕੱਢ ਕੇ ਟਾਈਮ ਛਿੱਲ ਦਿੰਦੇ ਆ।
ਦੱਸ।
ਮੈਂ ਕਿਹਾ ਜੇ ਛਿੱਲ ਦੋਗਾ, ਮੈਂ ਉਹ
ਲੋਕਾਂ ਨੇ ਭਈਏ ਵਿਗਾੜ ਤੇ ਆ।
ਉਹ ਹੈ ਉਹ ਤੇ ਗੱਲਾਂ ਵਾ, ਹੁਣ ਕੀ ਆ ਵੀ ਉਹ ਮੰਗਦੇ ਹੀ ਪੀਣ ਨੂੰ ਸ਼ਰਾਬ ਮੰਗਦੇ ਆ।
ਮੈਂ ਨਾ ਉਹੀ ਨਾ, ਮੈਂ ਵੇਖਿਆ ਨਾ।
ਜਿਹੜਾ ਸ਼ਰਾਬ ਦੇ ਦਿੰਦਾ ਉਹਦੇ ਵੱਲ ਤੁਰ ਪੈਂਦੇ ਆ।
ਹਾਂ, ਜਿਹੜਾ ਤੈਨੂੰ ਫੋਨ ਕਰਨ ਡਿਆ ਇਹ ਘੱਟ ਵਾ।
ਉਹ ਹੈ ਉਹਦੇ ਗੱਲਾਂ।
ਆਹੋ।
ਉਹ ਮੇਰੇ ਕੋਲ ਲੈਣ ਡੇ ਸਵਾਦ ਵੀ ਇਹ ਭਲਾ ਕੀ ਆਂਹਦਾ।
ਆਹੋ, ਇਹ ਦੋ ਬੋਤਲਾਂ ਦਿੰਦਾ ਈ। ਆ ਤੇ ਕੱਲ੍ਹ ਮੱਛੀ ਖਰੀਦਣ ਡਿਆ ਉੱਥੇ ਝੋਲ ਇਹਨਾਂ ਵਾਸਤੇ, ਭਈਆਂ ਵਾਸਤੇ।
ਉਹ ਲਾਲਚ ਵਾ ਹਰ ਇੱਕ ਨੂੰ ਵੀ ਮੇਰਾ ਸੁੱਟਿਆ ਜਾਵੇ ਦਬਾ ਦਬ, ਮੇਰਾ ਸੁੱਟਿਆ ਜਾਵੇ ਗੰਨਾ।
ਯਾਰ ਗੱਲ ਤੇ ਗਲਤ ਨਾ, ਫਿਰ ਲੇਬਰ ਤੇ ਵਿਗੜਦੀ ਹੈ ਨਾ।
ਲੇਬਰ ਵਿਗੜਦੀ। ਚੱਲ ਕੋਈ ਨਹੀਂ, ਆਪਾਂ ਇਹ ਆ ਵੀ ਉਹ ਜਿਹੜੇ ਸੁੱਟੇ ਗਏ ਉਹ ਤੇ ਹੁਣ ਆਪਾਂ ਕਣਕ ਬੀਜਤੀ ਆ।
ਹਾਂ।
ਤੇ ਉਹ ਦੂਜਾ ਜਿਹੜਾ ਹੁਣ ਸੁੱਟਾਂਗੇ, ਇਹਦੇ ਵਿੱਚ ਅਗਾਂਹ ਫਰਵਰੀ ਮਹੀਨੇ ਗਾਚਾ ਬੀਜ ਦਾਂਗੇ ਫਿਰ।
ਆਹ, ਇਹ ਗੱਲ ਤੁਹਾਡੀ ਸਹੀ ਹੈ।
ਜਵਾਰ ਹੁਣ ਕਿਉਂਕਿ ਕਣਕ ਬੀਜੀ ਲੇਟ ਹੋ ਜਾਣੀ ਹੈ।
ਨਹੀਂ, ਹੁਣ ਤਾਂ ਇੰਨੀ ਠੰਡ ਚ ਉਗਣੀ ਕਿੱਥੇ?
ਆਹੋ।
ਤੇ ਉਹ ਮੈਂ ਦੱਸਣਾ ਸੀ।
ਹਾਂ।
ਉਹ ਸੰਦੀਪ ਨੂੰ ਦੇ ਆਈਏ ਫਿਰ ਲੋਹੜੀ ਆਪਾਂ।
ਨਾ, ਚੱਲ ਜਾਓ, ਜਾਓ।
ਆਹੋ, ਭਾਬੀ ਕਹਿਣ ਡਈ ਵੀ, ਕਹਿੰਦੀ ਵੀ ਮੇਥੋਂ ਸਾਡਾ ਕੋਈ ਟਾਈਮ ਨਹੀਂ ਵੀ ਉਧਰੋਂ ਕਿਤੇ ਆ ਨਾ ਜਾਏ ਫੋਨ ਫਾਨ ਤੁਹਾਡੇ ਸਹੁਰਿਆਂ ਤੋਂ ਵਿਆਹ ਕਰਕੇ। ਤੇ ਮੈਨੂੰ ਕਹਿਣ ਡੇ ਵੀ ਚੱਲ ਵੀ ਤੁਸੀਂ ਐਰਕਾਂ ਦੇ ਆਓ, ਤੇ ਮੈਂ ਕਿਹਾ ਚੱਲ ਅਸੀਂ ਚੱਲ ਜਾਂਦੇ ਆਂ।
ਨਹੀਂ ਨਹੀਂ, ਕੋਈ ਨਹੀਂ, ਜਾਓ, ਕੋਈ ਚੱਲ ਗਿਆ ਫਿਰ ਕੀ ਆ?
ਆਹੋ।
ਹਾਂ, ਇਹਦੇ ਕੋਈ, ਮੈਂ ਚੱਲ ਗਿਆ, ਤੂੰ ਚੱਲ ਗਿਆ, ਤਾਂ ਕੀ ਹੋ ਗਿਆ? ਤੇ ਉਹ ਪੈਸੇ ਪੂਸੇ ਮੈਂ ਕਿੰਨੇ ਕੁ ਦਵਾਂ ਤੈਨੂੰ ਫਿਰ?
ਨਹੀਂ, ਪੈਸੇ ਹੈਗੇ ਆ, ਕੋਈ ਗੱਲ ਨਹੀਂ, ਪੈਸੇ ਮੈਂ ਮਿਲੀ ਤਨਖਾਹ ਮੈਨੂੰ, ਮੈਂ ਕੋਈ ਗੱਲ ਨਹੀਂ, ਕਰ ਦੇ ਆਊਂਗਾ।
ਹੈਗੀ ਆ?
ਆਹੋ, ਹੈਗੇ ਆ, ਪੈਸੇ ਤੇ ਹੈਗੇ ਆ।
ਜੇ ਖਾਣੇ ਆ ਤੇ ਲੈ ਜਾ।
ਨਹੀਂ, ਨਹੀਂ।
ਪੈਸੇ ਕੋਲ ਚੰਗੇ ਹੁੰਦੇ ਆ।
ਨਹੀਂ, ਨਹੀਂ, ਹੈਗੇ ਆ ਪੈਸੇ ਕੋਲ, ਮੈਂ ਉੱਥੇ ਸੁੱਟ ਕਰਨੀ।
ਇਹ ਆ ਵੀ ਲੀੜੇ ਲਾੜੇ ਜਿਹੜਾ ਸੂਟ ਸਾਟ ਖਰੀਦਣਾ ਨਾ ਕੁੜੀ ਦਾ, ਉਹ ਚੰਗਾ ਵਧੀਆ ਖਰੀਦ ਲਿਓ, ਸੱਸ ਉਹਦੀ ਦੇ ਵੀ ਵਧੀਆ ਖਰੀਦਿਓ।
ਭਾਬੀ ਨੇ ਸੱਸ ਦੇ ਤੇ ਕਿਹਾ ਨਹੀਂ, ਭਾਬੀ ਦੇ ਕਹਿੰਦੀ ਵੀ ਕੁੜੀ ਦੇ ਤੇ ਪ੍ਰਾਹੁਣੇ ਦੇ ਲੈ ਜਿਓ ਫੌਜੀ ਦੇ।
ਤੁਸੀਂ ਲੈ ਜਿਓ ਸੱਸ ਦੇ ਵੀ।
ਅੱਛਾ।
ਪਤਾ ਕੀ ਆ, ਬੁਰੇ ਲੱਗੀਦਾ ਵਾ।
ਉਹਦੀ ਮਾਂ ਵਾ, ਉਹ ਸੱਸ ਮਾਂ ਵਾ, ਫਿਰ ਕੀ ਆ, ਨਿਆਣੇ ਦੇ ਖੜਨੇ, ਪ੍ਰਾਹੁਣੇ ਦੇ ਖੜਨੇ, ਕੁੜੀ ਦੇ ਖੜਨੇ, ਨਾਲ ਸੱਸ ਦਾ ਸੂਟ ਵੀ ਵਧੀਆ ਖੜਿਓ ਜਰਾ।
ਚੱਲ ਕੋਈ ਨਹੀਂ, ਲੈ ਜਾਂਗੇ।
ਜੇ ਨਹੀਂ ਤੇ ਮੈਂ ਪੈਸੇ ਦੇ ਦਿੰਦਾ ਤੈਨੂੰ, ਵੇਖਣ ਨੇ।
ਨਹੀਂ ਨਹੀਂ, ਪੈਸਿਆਂ ਦੀ ਨਹੀਂ ਕੋਈ ਗੱਲ ਹੈਗੀ, ਪੈਸੇ ਤੇ ਹੈਗੇ ਜਿੱਥੇ ਉਹ ਬਣਾਉਣੇ ਦੋ ਇੱਕ ਸੂਟ ਹੋਰ ਸਹੀ, ਉੱਥੇ ਕੀ ਗੱਲ ਵਾ।
ਹਾਂ।
ਤੇ ਮੈਂ ਫਿਰ ਆਪਾਂ ਸਕੂਲੋਂ ਆ ਕੇ ਫਿਰ ਜਾਣਾ ਵਾ ਤੇ ਨਾਲੇ ਫਿਰ ਰਾਤ ਰੂਤ ਰਹਿ ਆਵਾਂਗੇ ਆਪਾਂ।
ਸਕੂਲੋਂ ਆਣ ਕੇ ਜਾਣਾ?
ਆਹੋ, ਸਕੂਲੋਂ ਘੰਟਾ ਪਹਿਲਾਂ ਆ ਜੂ ਮੈਂ।
ਤੇ ਤੂੰ ਛੁੱਟੀ ਕਰ ਲਾ ਇੱਕ ਦਿਨ।
ਛੁੱਟੀ ਭਾ ਨਹੀਂ ਦਿੰਦੇ ਸਕੂਲ ਵਾਲਿਆਂ, ਕੀ ਕਰੀਏ ਹੁਣ?
ਲੈ, ਮੈਂ ਤੇ ਆਨਾ ਵਾਂ ਵੀ ਸਗੋਂ ਟਾਈਮ ਨਾਲ ਜਾਓ, ਅਗਲੇ ਨੂੰ ਪਤਾ ਵੀ ਸਾਡੇ ਘਰ ਪ੍ਰਾਹੁਣੇ ਆਉਣੇ ਆ, ਟਾਈਮ ਨਾਲ ਜਾਓਗੇ, ਸ਼ਾਮਾਂ ਨੂੰ ਘਰ ਨੂੰ ਮੁੜ ਆਇਓ।
ਸ਼ਾਮਾਂ ਨੂੰ ਨਹੀਂ, ਰਾਤ ਰਹਿ ਕੇ ਆਉਣਾ ਵਾ। ਭਾਬੀ ਵੀ ਕਹਿੰਦੀ ਭਾਵੇਂ ਦੋ ਰਾਤਾਂ ਰਹਿ ਆਇਓ।
ਅੱਛਾ, ਰਾਤ ਰਹਿਣਾ ਵਾ?
ਆਹੋ।
ਤੇ ਕੋਈ ਨਹੀਂ, ਫਿਰ ਕੀ, ਰਾਤ ਰਹਿ ਪਿਓ।
ਆਹ।
ਤਾਂ ਵੀ ਕੋਈ ਗੱਲ ਨਹੀਂ, ਇਹਦੇ ਵਿੱਚ ਕੀ ਆ, ਪਰ ਇਹ ਆ ਵੀ ਟਾਈਮ ਨਾਲ ਜਾਓ, ਮੈਂ ਇਹ ਗੱਲ ਕਹਿਣਾ ਨਿਆਣਿਆਂ ਨਾਲ ਠੰਡ ਬੜੀ ਆ।
ਨਹੀਂ, ਆ ਜਾਣਾ ਘੰਟਾ 2 ਘੰਟੇ ਮੈਂ ਪਹਿਲਾਂ ਆ ਜਾਣਾ ਸਕੂਲੋਂ, ਤੇ ਮੈਂ ਕਹਿੰਦਾ ਕਿ ਮੋਟਰਸਾਈਕਲ ਤੇ ਜਾਣਾ ਵਾ, ਗੱਡੀ ਤੇ ਜਾਣਾ ਵਾ।
ਗੱਡੀ ਤੇ ਜਾਣਾ ਵਾ, ਪਰ ਫਿਰ ਵੀ ਮੈਂ ਨਾ ਵੀ ਚਲੋ ਟਾਈਮ ਨਾਲ ਜਾਓ, ਜੇ ਰਹਿਣਾ ਵਾ ਤੇ ਉਹ ਉਹਨਾਂ ਨੂੰ ਵੀ ਚਾਅ ਹੋਊਗਾ ਵੀ ਸਾਡੇ ਘਰ ਪ੍ਰਾਹੁਣੇ ਆਏ ਆ।
ਆਹ ਇਹ ਤਾਂ ਗੱਲ ਹੈ ਹੀ ਆ।
ਇੰਨੇ ਚਿਰ ਬਾਅਦ ਜਾਣਾ ਤੂੰ ਵੀ।
ਉਹ ਨਾਲੇ ਪ੍ਰਾਹੁਣਾ ਵੀ ਆਇਆ ਛੁੱਟੀ, ਅਸੀਂ ਕਿਹਾ ਚੱਲ।
ਨਹੀਂ ਨਹੀਂ, ਕੋਈ ਨਹੀਂ, ਜਾਓ ਮਿਲ ਆਓ।
ਆਹੋ।
ਵਧੀਆ ਵਾ।
ਮੈਂ ਕਿਹਾ ਭਾਬੀ ਕਹਿੰਦੀ ਟਾਈਮ ਨਹੀਂ ਸਾਡਾ, ਮੈਂ ਕਿਹਾ ਚੱਲ ਅਸੀਂ ਚੱਲ ਜਾਂਦੇ, ਕਿਹੜੀ ਗੱਲ ਵੰਡਿਆ ਕੋ।
ਉਹ ਆਹੋ, ਚੱਲ ਕੋਈ ਨਹੀਂ, ਮੈਂ ਤੇ ਇਹਦਾ ਸ਼ੁਕਰ ਹੈ ਕਿ ਤੈਨੂੰ ਇਹਨੇ ਆਖਿਆ ਵਾ ਭਾਵੇਂ ਦੋ ਰਾਤਾਂ ਰਹਿ।
ਆਹੋ, ਆਪ ਗਿਆ, ਆਪ ਗਿਆ ਤੇ।
ਇਹਨੇ ਇਹਨੇ ਤਾਂ ਕਦੀ ਆਖਿਆ ਨਹੀਂ ਤੁਹਾਨੂੰ, ਇਹ ਗੁਰਪ੍ਰੀਤ ਨੂੰ ਤੇ ਆਂਦੀ ਵੀ ਜਾਣ ਨਹੀਂ ਦੇਣਾ ਕਿਤੇ, ਇਹ ਏਡੇ ਸੁਭਾਅ ਦੀ ਇਦਾਂ ਦੀ ਆ।
ਆਹ, ਇਹਨਾਂ ਦਾ ਆਪਸ ਵਿੱਚ ਕੀ ਪਤਾ ਕੀ ਆ।
ਹੂੰ। ਚੱਲ ਅੱਛਾ, ਕੋਈ ਨਹੀਂ।
ਰਲ ਮਿਲ ਕੇ ਟਾਈਮ ਲੰਘੀ ਜਾਂਦਾ ਇੰਨਾ ਬੜਾ। ਆਹ, ਇੱਕ ਬੋਲਦੀ ਤੇ ਇੱਕ ਚੁੱਪ ਹੋ ਜਾਂਦਾ, ਕੱਲ ਕੋਈ ਗੱਲ ਨਹੀਂ ਉੱਥੇ।
ਮੈਨੂੰ ਮੈਂ ਤੇ ਗੱਲ ਜਿਹੜੀ ਆ ਹਾਸੇ ਪਾ ਦਿੰਦਾ, ਟਾਲ ਦਈ ਦੀ ਗੱਲ। ਉਹ ਤੇ ਬੜਾ ਕੋ ਕਰਨ ਨੂੰ ਫਿਰਦੀ ਆ, ਮੈਂ ਹੀ ਨਹੀਂ ਗੜੀ ਕੰਨ ਕਰਦਾ।
ਚੱਲ ਚੰਗਾ ਵਾ ਕਿ ਡਟਿਆ ਡਟਿਆ ਰਿਹਾ।
ਮੈਂ ਡਟਿਆ ਆ ਕੇ।
ਨਾਲੇ ਫੁੱਫੜ ਨੇ ਵਿਆਹ ਵੇਖਣਾ ਵਾ, ਉਹ ਬੜਾ ਚਾਅ ਵਾ ਉਹਨੂੰ, ਕਹਿੰਦੀ ਬਸ ਮੈਨੂੰ, ਕਹਿੰਦੀ ਪਤਾ ਨਹੀਂ ਕਿਹੜੇ ਵੇਲੇ ਮੈਨੂੰ ਫੋਨ ਆਇਆ ਤਾਂ ਮੈਂ ਜਾਣਾ ਵਾ, ਪੇਕੇ ਜਾਣਾ ਪੈਣਾ ਮੈਨੂੰ।
ਅੱਛਾ।
ਆ ਮੈਂ ਕਿਹਾ ਨਹੀਂ ਤੇ ਘਰੇ ਬਣਾਉਣ ਲੱਡੂ ਗੋਂਦ ਵੇ।
ਹਾਂ।
ਆਂਦੀ ਨਾ ਨਾ, ਮੈਂ ਗਿੱਲਾ ਪੀਣ ਨਹੀਂ ਪਾਉਣਾ, ਮੈਨੂੰ ਜਦੋਂ ਮੇਰੇ ਭਤੀਜੇ ਦਾ ਫੋਨ ਆਇਆ, ਮੇਰੇ ਭਰਾ ਦਾ ਆ ਗਿਆ, ਮੈਂ ਤੇ ਉਸੇ ਵੇਲੇ ਹੀ।
ਤੇ ਉਹ
ਤੇ ਮੈਂ ਫਿਰ ਸੋਚਦਾ ਵਾਂ ਵੀ ਆਪਾਂ ਫਿਰ ਇੱਕੋ ਰਾਤ ਹੀ ਲਾਉਂਦੇ ਆ, ਮੈਂ ਆ ਜਾਣਾ, ਜੇ ਤੁਹਾਨੂੰ ਮਗਰੋਂ ਫੋਨ ਆ ਗਿਆ ਤਾਂ ਤੁਹਾਨੂੰ ਤਾਂ ਜਾਣਾ ਹੀ ਪੈਣਾ ਵਾ।
ਜਾਣਾ ਵਿਆਹ ਤੇ ਤੁਸੀਂ ਨਹੀਂ ਜਾਣਾ? ਵਿਆਹ ਜਾਣਾ ਹੀ ਆ ਤੁਸੀਂ।
ਉਹ ਵਿਆਹ ਥੋੜੀ, ਵਿਆਹ ਤੇ ਤੁਹਾਡਾ ਜਗ੍ਹਾ ਵਾ, ਉਦਾਂ ਜਾਣਾ ਵਾ।
ਅੱਛਾ, ਉਦਾਂ ਜਿਹੜਾ ਜਾਣਾ ਵਾ।
ਆਹ ਕਹਿੰਦੀ ਜੇ ਫੋਨ ਆ ਗਿਆ ਮੈਂ ਉਸੇ ਵੇਲੇ ਚੱਲ ਜਾਣਾ ਵਾ।
ਤੇ ਚੱਲ ਇਹਨੂੰ ਘਲਾ ਦਾਂਗੇ, ਇਹ ਨੱਚ ਕੇ ਚਾਅ ਲਾ ਲੇ।
ਉਹ ਕਹਿੰਦੀ ਭੂਆ ਤੋਂ ਬਿਨਾਂ ਤੇ ਉਹ ਪਤਾ ਨਹੀਂ ਲੱਗਿਆ ਉੱਥੇ।
ਅੱਛਾ।
ਆਹੋ।
ਆਹੋ, ਤੇ ਭੂਆ ਦੇ ਬਿਨਾਂ ਨਹੀਂ ਪਤਾ ਚੱਲਦਾ, ਭੂਆ ਜਦੋਂ ਚੱਲ ਗਈ ਉੱਥੇ ਨੇਰੀ ਆ ਜਾਣੀ ਆ।
ਆਹ ਤੇ ਨਾਲ ਫੁੱਫੜ ਵੀ ਹੈ ਨਾ ਝੱਖੜ ਬਣ ਕੇ। ਹਾਂ,
ਮੈਂ ਨਹੀਂ ਜਾਂਦਾ, ਮੈਨੂੰ ਪਤਾ ਵਾ।
ਨਾਲੇ ਜਾਊ ਫੁੱਫੜੇ ਹੈ, ਫੁੱਫੜਾ ਫੁੱਫੜਾ ਹੋਣਾ।
ਉਹ ਫੁੱਫੜਾ ਫੱਫੜਾ ਨਹੀਂ ਹੁੰਦੀ ਹੁੰਦੀ, ਇਹ ਜੀਜਾ ਜੀਜਾ ਹੀ ਹੁੰਦੀ ਹੁੰਦੀ ਹੈ, ਫੁੱਫੜਾ ਨਹੀਂ ਹੁੰਦੀ ਮੁੜ ਕੇ।
ਆਹ ਇਹ ਗੱਲ ਹੈਗੀ ਹੈ।
ਹਾਂ, ਜਦੋਂ ਫੁੱਫੜ ਤੇ ਗੱਲ ਆ ਜਾਂਦੀ ਹੈ ਨਾ, ਉਦੋਂ ਕਦਰ ਘਟ ਜਾਂਦੀ ਬੰਦੇ ਦੀ ਥੋੜੀ ਜੀ।
ਆ ਫੁੱਫੜ ਨਹੀਂ ਨਾ, ਫੁੱਫੜ ਨੂੰ ਆਵਾਜ਼ ਤੇ ਮਾਰੀ ਨਾ, ਫੁੱਫੜਾ ਮਿਲਣੀ ਕਰ ਲੈ ਇੱਕ ਵਾਰ।
ਆਹੋ, ਉਦੋਂ ਹੀ ਮਾਰਨੀ ਆ ਨਾ।
ਆਹੋ।
ਤੇ ਫੁੱਫੜ ਵੀ ਕੋ ਪਾਊਗਾ ਉਹਨਾਂ ਨੂੰ ਪਹਿਲੋਂ, ਤੇ ਫੇਰ ਹੀ ਉਹਨਾਂ ਨੇ ਫੁੱਫੜ ਦੀ ਮਿਲਣੀ ਕਰਾਉਣੀ, ਉਹਨਾਂ ਨੇ ਕੀ ਕਰਾਉਣੀ ਉਦਾਂ।
ਨਹੀਂ ਨਹੀਂ, ਮੇਰੇ ਹਿਸਾਬ ਨਾਲ ਤੁਹਾਨੂੰ ਪਊ ਸਾਹਿਬ, ਭਤੀਜੇ ਦਾ ਵਿਆਹ ਇਹਦਾ।
ਉਹ ਚੱਲ ਮੈਨੂੰ ਛਾਪਾਂ ਛੂਪਾਂ ਦਾ ਕੋਈ ਨਹੀਂ ਗਾ ਹੈਗਾ।
ਹਾਂ।
ਮੈਂ ਤੇ ਇਹ ਗੱਲ ਕਹਿਣਾ ਵੀ ਭੈਣ ਭਰਾ ਮਿਲਦਿਆਂ ਦੇ ਸਾਥ।
ਨਹੀਂ ਨਹੀਂ, ਮਿਲਦੇ ਮਿਲਦੇ ਨੇ।
ਮਿਲਦੇ ਰਹੋ ਇੱਕ ਦੂਜੇ ਨੂੰ।
ਹਾਂ।
ਹੁਣ ਤੇ ਦੁਨੀਆ ਰਿਸ਼ਤੇਦਾਰੀਆਂ ਸਭ ਬਸ ਉਹੋ ਗੱਲ ਵੀ ਜਿਹਦੇ ਕੋਲ ਪੈਸਾ ਹੈਗਾ, ਕੋਲ ਕੋਈ ਹੈਗਾ ਵਾ, ਤੇ ਉਹਦੇ ਕੋਲ ਵੱਲ ਦੁਨੀਆ ਢੁੱਕਦੀ ਆ, ਜੇ ਕੋਲ ਕੁਛ ਨਹੀਂ ਉਹਨੂੰ ਮਿਲਦਾ ਹੀ ਕੋਈ ਨਹੀਂ।
ਹਾਂ। ਚੱਲ ਇਦਾਂ ਕਰੋ, ਮੈਂ ਵੀ ਹੁਣ ਮੈਂ ਲੱਗਾ ਤਿਆਰ ਹੋਣਾ, ਸਕੂਲੇ ਜਾਣਾ, ਤੇ ਤੁਸੀਂ ਫੇਰ ਪੱਠੇ ਪੁੱਠੇ ਦਾ ਵੇਖ ਲਓ, ਫਿਰ ਮੈਂ ਤੇ ਘੰਟਾ ਪਹਿਲਾਂ ਨਾਲ ਨਿਕਲ ਜਾਣਾ, ਛੇਤੀ ਨਿਕਲ ਜਾਣਾ।
ਮੈਂ ਨਾ ਤੂੰ ਉੱਥੇ ਕਾਹਦਾ ਫੱਟਿਆਂ ਦਾ ਕਾਹਦਾ ਫਿਕਰ ਕਰਨ ਡਿਆ?
ਆਹ।
ਆਪੇ ਅਸੀਂ ਪਾ ਲੈਣਾ ਮੈਂ ਜਿੱਦਾਂ ਮਰਜ਼ੀ।
ਆਹ ਤੇ ਕੱਲ ਨੂੰ ਆ ਜਾਗੇ, ਅੱਜ ਇੱਕ ਰਾਤ ਰਹਿਣਾ ਵਾ ਆਪਾਂ।
ਉਹ ਭਾਵੇਂ ਦੋ ਰਹਿ।
ਗੱਲ ਸੁਣ।
ਹਾਂਜੀ।
ਤੇ ਮੈਂ ਹੁਣ ਚੱਲ ਜਾਣਾ ਵਾ ਸਕੂਲੇ, ਹੈਂ।
ਆਹੋ, ਤੇ ਉਹ ਤੁਸੀਂ ਰੋਜ਼ ਹੀ ਸਕੂਲ ਜਾਂਦੇ ਆ, ਅੱਜ ਜਾਣਾ ਵਾ?
ਓਏ ਆਹੋ, ਮੈਂ ਚੱਲਿਆ ਤਾਂ ਮੈਂ ਕਿਹਾ ਛੇਤੀ ਆ, ਘੰਟਾ ਆ ਜਾਊਂਗਾ ਪਹਿਲਾਂ ਮੈਂ।
ਅੱਛਾ ਅੱਛਾ, ਠੀਕ ਆ।
ਤੇ ਤੂੰ ਉਹਦੇ ਨੂੰ ਨਿਆਣੇ ਨੂੰ ਤਿਆਰ ਕਰ ਲਈ ਫਿਰ।
ਘੰਟਾ ਨਾ, 2 ਘੰਟੇ ਪਹਿਲਾਂ ਆਇਓ।
ਫਿਰ ਮੈਂ ਪੁੱਛੂੰਗਾ ਜਿੱਦਾਂ ਵੀ ਮੈਡਮ ਕਹੂਗੀ।
ਹੂੰ।
ਹੈਂ, ਤੇ ਆ ਜਾਊਂਗਾ ਮੈਂ ਤੇ ਆਉਂਦਾ ਤਿਆਰ ਤੁਰ ਕਰ ਲਈ ਨਿਆਣੇ, ਹੈ ਪੈਕ ਪੁੱਕ ਕਰ ਲਈ ਸਾਰੀ।
ਆਹ। ਆਹੋ, ਨਹੀਂ ਉਹ ਤਾਂ ਮੈਂ ਕਰ ਹੀ ਲਊਂਗੀ।
ਗੁਰਬਰ ਦੇ ਕੱਪੜੇ ਵੱਧ ਪਾ ਲਈ।
ਉਹ ਤੇ ਪਾਉਣੇ ਪੈਣੇ ਆ।
ਆਹ ਤੇ ਦੂਜੀ ਉਹ ਮਾਤਾ ਨਾਲ ਕੀਤੀ ਗੱਲ ਕਿ ਨਹੀਂ ਜਾਣਾ ਬਾਰੇ?
ਨਹੀਂ, ਮੰਮੀ ਨਾਲ ਨਹੀਂ ਗੱਲ ਕੀਤੀ, ਬਾਅਦ ਚ ਰੋਟੀ ਪਾਣੀ ਵੱਲ ਹੋ ਗਏ ਰਾਤ ਤੇ ਨਹੀਂ ਗੱਲ ਹੀ ਨਹੀਂ ਹੋਈ।
ਅੱਛਾ।
ਹਾਂ।
ਚੱਲ ਮਾਤਾ ਨੂੰ ਦੱਸ ਦੀ ਤੂੰ ਪੁੱਛ ਲਈ।
ਹੋ ਸਕਦਾ ਦੀਦੀ ਨੇ ਦੱਸਿਆ ਹੀ ਹੋਊਗਾ।
ਚੱਲ ਜਾਣਾ ਆਪਣਾ ਤਾਂ ਸਾਡਾ ਫਰਜ਼ ਬਣਦਾ ਦੱਸਣ ਦਾ ਕਿ ਨਹੀਂ?
ਆਹੋ, ਇਹ ਤਾਂ ਗੱਲ ਹੈਗੀ, ਬਾਅਦ ਚ ਫੇਰ ਕਹਿਣਗੇ ਵੀ ਪੁੱਛਿਆ ਨਹੀਂ ਹੈਗਾ ਨਾ।
ਮੈਨੂੰ ਪੁੱਛਿਆ ਹੀ ਨਹੀਂ। ਆਹ ਤੇ ਨਾਲੇ ਮਾਤਾ ਨੂੰ ਪੁੱਛ ਲਈ ਵੀ ਕੀ ਕੀ ਖੜਨਾ ਵਾ। ਉਹ ਤਾਂ ਭਾਬੀ ਤੇ ਦੱਸ ਹੀ ਦਿੱਤਾ ਜੋ ਜੋ ਖੜਨਾ।
ਅੱਛਾ।
ਆ ਤੇ ਭਾ ਨਾਲ ਮੇਰੀ ਗੱਲ ਹੋਈ ਤੇ ਭਾ ਕਹਿੰਦਾ ਵੀ ਸੱਸ ਦਾ ਸੂਟ ਵੀ ਲੈ ਜਾਓ, ਸੱਸ ਦਾ ਸੂਟ ਬਣਦਾ ਹੁੰਦਾ ਉਹ।
ਇਹਦਾ ਕੰਮ ਵਧੀ ਨਹੀਂ ਜਾਂਦਿਆ।
ਆਹੋ, ਕਹਿੰਦਾ ਫਿਰ ਵੀ ਸੱਸ ਮਾਂ ਵਾ ਉਹਦੀ, ਸੱਸ ਦਾ ਵੀ ਲੈ ਜਾਓ ਸੂਟ। ਤੇ ਮੈਨੂੰ ਤਾਂ ਕਹਿੰਦਾ ਭਾ ਕਹਿੰਦਾ ਵੀ ਪੈਸੇ ਜਿੰਨੇ ਚਾਹੀਦੇ ਵੀ ਲੈ ਲਾ ਮੇਥੋਂ।
ਜੇ ਭਾਜੀ ਨਾ ਪੈਸੇ ਪੁੱਛਦੇ ਸੀ ਨਾ ਤੇ ਤੁਸੀਂ ਫੜ ਲੈਣੇ ਸੀਗੇ ਪੈਸੇ।
ਉਹ ਚੱਲ ਜਦੋਂ ਹੈਗੇ ਆ ਕੋਲ ਤਾਂ ਫੇਰ ਫੜਨ ਦੀ ਕੀ ਲੋੜ ਆ?
ਤੁਸੀਂ ਵੀ ਨਾ ਜ਼ਿਆਦਾ ਨਹੀਂ ਕਰਨ ਦੇ, ਕੱਲ ਨੂੰ ਇਹ ਸਾਡੇ ਇਹ ਜਿਹੜਾ ਖਰਚੇ ਕੀਤੇ ਕਿਹੜੇ ਆਉਣੇ ਆ, ਕਿਸੇ ਕੰਮ ਆਉਣੇ ਆ। ਦੀਦੀ ਨੇ ਤਾਂ ਵਾਰੇ ਆਉਣ ਹੀ ਨਹੀਂ ਦੇਣਾ, ਦੀਦੀ ਨੇ ਫੇਰ ਕਹੀ ਜਾਣਾ ਵਾ।
ਕੀ ਕਹੀ ਜਾਂਦੀ ਦੀਦੀ?
ਇਹੀ ਵੀ ਸਾਂਝੇ ਘਰ ਚੋਂ ਰੱਖੀ ਗਏ ਰੱਖੀ ਗਏ, ਪਰ ਆਹ ਖਰਚੇ ਦੀਦੀ ਨੂੰ ਤਾਂ ਨਹੀਂ ਚੇਤੇ ਰਹਿਣੇ ਹੈਗੇ।
ਇਹ ਸਾਂਝੇ ਘਰ ਤੋਂ ਥੋੜੀ ਮੈਂ ਕਹਿੰਦਾ ਇਹ ਆਪਣੀ ਤਨਖਾਹ ਚੋਂ ਖੜ ਜਾਣਾ ਵਾ।
ਤੇ ਉਹੀ ਮੈਂ ਕਹਿਣ ਡਈ ਆ ਵੀ ਤਨਖਾਹ ਚੋਂ ਜੇ ਥੋੜੀ ਚਾਹੀਦਾ ਹੁੰਦਾ ਵਾ, ਇਹ ਤਾਂ ਖਰਚਾ ਸਾਂਝਾ ਸੀਗਾ ਵੀ ਉਦਾਂ ਵੀ ਤੇ ਪੈਲੀ ਦੇ ਵਿੱਚੋਂ ਜਾਣਾ ਸੀ, ਪੈਲੀ ਦੀਆਂ ਜਿਹੜੀ ਆਮਦਨ ਉੱਚੋਂ ਜਾਣਾ ਸੀਗਾ ਨਾ ਸਾਰਿਆਂ ਨੇ।
ਜਿੱਥੇ ਭੈਣ ਭਰਾਵਾਂ ਨੂੰ ਮਿਲਣਾ ਹੋਏ ਨਾ, ਉੱਥੇ ਪੈਸਿਆਂ ਵੱਲ ਨਹੀਂ ਵੇਖੀਦਾ ਹੋਈਦਾ। ਖੁਸ਼ੀਆਂ ਦਾ ਤਿਉਹਾਰ ਆ, ਪ੍ਰਮਾਤਮਾ ਹਰ ਘਰ ਤੇ ਸੁੱਖਾਂ ਦਾ ਲਿਆਵੇ।
ਮੈਂ ਇਹ ਤਾਂ ਨਹੀਂ ਕਹਿੰਦੀ ਹੈਗੀ, ਹੁਣ ਸਾਂਝੇ ਥਾਂ ਉੱਥੇ ਵੀ ਤਾਂ ਸਾਡਾ ਹਿੱਸਾ ਹੈਗਾ ਵਾ ਨਾ, ਫਿਰ ਸਾਡਾ ਹਿੱਸਾ ਹੈਗਾ ਨਾ ਸਾਂਝੇ ਘਰ 'ਚ ਵੀ, ਤੇ ਕੀ ਗੱਲ ਜੇ ਅਸੀਂ ਉੱਥੋਂ ਚਲ ਜਾਂਗੇ ਤੇ ਫਿਰ ਕੀ ਫਰਕ ਪੈਣ ਲੱਗਾ? ਜੇ ਦੀਦੀ ਹੋਣੀ ਜਾਂਦੇ ਤੇ ਉੱਥੋਂ ਹੀ ਜਾਂਦੇ ਆ ਨਾ, ਪੈਲੀ ਦੇ ਪੈਸਿਆਂ 'ਚੋਂ ਜਾਂਦੇ ਆ।
ਚਲ ਉਹ ਘਰ ਵਾ, ਕਿਹੜਾ ਨੌਕਰੀ ਕਰਦਾ, ਹੁਣ ਅਸੀਂ ਤੇ ਨੌਕਰੀ ਕਰਦਾ ਹੀ ਨਾ, ਮੈਂ ਤਾਂ ਮਾੜੀ ਮੋਟੀ ਕਰਦਾ ਹੀ ਆ ਨਾ।
ਨਹੀਂ ਪਰ ਅੱਗੇ ਨਾ ਇੰਨਾ ਮੈਂ ਵੀ ਇੱਥੇ ਰਹੀ ਆ, ਜਾਈਦਾ ਸੀ ਨਾ ਦੀਦੀ ਕੋਲ ਜਾਂਦੇ ਸੀਗੇ ਤੇ ਇੰਨਾ ਕੁਛ ਨਹੀਂ ਸੀ ਲੈ ਕੇ ਜਾਂਦੇ, ਹੁਣ ਤੇ ਰਾਤ ਨਹੀਂ ਪਈ ਤੇ ਇੱਕ ਸੂਟ ਹੋਰ ਵੱਧ ਗਿਆ ਵਾ।
ਚੱਲ ਜੋ ਹੁਣ ਉਹਨਾਂ ਨੂੰ ਪਤਾ, ਸਿਆਣੇ ਆ, ਜੋ ਖੜਦੇ ਹੋਣਗੇ, ਮੈਨੂੰ ਕੀ ਪਤਾ ਹੁਣ ਕੀ ਖੜਦੇ ਕੀ ਨਹੀਂ ਖੜਦੇ ਰਹੇ।
ਮੈਨੂੰ ਤਾਂ ਪਤਾ ਨਾ ਕੀ ਖੜਦੇ ਰਹੇ ਵਾ, ਮੈਂ ਘਰ 'ਚ ਹੀ ਆ ਨਾ, ਮੈਨੂੰ ਉੱਦਾਂ ਕਹਿ ਦਿੰਦੇ ਆ ਵੀ ਹਾਂ ਇਹਨੂੰ ਕੁਛ ਪਤਾ ਨਹੀਂ, ਇਹ ਮੀਸ ਨਹੀਂ, ਏਦਾਂ ਹੀ ਮੈਨੂੰ ਮੇਰੇ ਨਾਲ ਕਰੀ ਜਾਂਦੇ, ਪਰ ਮੈਨੂੰ ਸਾਰਾ ਪਤਾ ਵਾ ਘਰ 'ਚ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ।
ਮੈਨੂੰ ਨਹੀਂ ਸਮਝ ਲੱਗਦੀ ਕੀ ਹੋਣ ਡਿਆ ਕੀ ਨਹੀਂ ਹੋਣ ਡਿਆ। ਜਦੋਂ ਜਾਣਾ ਮੇਰੇ ਸਿਰਾਂ ਤੇ ਆਪ ਭਾਬੀ ਵਾਲਾ ਹਾਲ ਹੈ, ਤੂੰ ਵੀ ਜਾ ਹੋਰ ਹੀ।
ਨਹੀਂ, ਮੈਂ ਉਹ ਗੱਲ ਨਹੀਂ ਕਰਦੀ ਹੈਗੀ।
ਹੋਰ ਕਿਹੜੀ ਗੱਲ ਕਰਨ ਡਈ ਤੂੰ?
ਪਰ ਇਹ ਨਾ ਦੀਦੀ ਚਲਾਕੀਆਂ ਨਾ ਕਰੇ, ਸਾਨੂੰ ਪੈਸੇ ਖਰਚਣ ਦੀ ਕੋਈ ਲੋੜ ਨਹੀਂ ਹੈਗੀ, ਮਗਰੋਂ ਥਾਣੀ ਦੀਦੀ ਨੇ ਵੱਖਰੇ ਹੋ ਜਾਣਾ, ਸਾਡੇ ਪੱਲੇ ਕੁਛ ਨਹੀਂ ਹੋਣਾ।
ਆ ਲੋਹੜੀ ਨਾਲ ਹੀ ਦੇਣ ਨਾਲ ਪਲ ਲੁੱਟੇ ਜਾਣਾ ਹੀ ਬਸ।
ਨਹੀਂ ਫਿਰ ਇੰਨਾ ਇੰਨਾ ਥੋੜੀ ਖਰਚਾ ਹੁੰਦਾ, ਅਸੀਂ ਕਿਹੜਾ ਪਹਿਲੀ ਵਾਰ ਲੋਹੜੀ ਦੇਣ ਜਾਣਾ ਵਾ।
ਚੱਲ ਮੈਨੂੰ ਬਹੁਤੀਆਂ ਗੱਲਾਂ ਦੇ ਲੈਕਚਰ ਨਹੀਂ, ਜੇ ਤਾਂ ਨਿਆਣੇ ਤਿਆਰ ਕਰਨੀ।
ਕਮਾਲ ਹੋਈ ਪਈ ਆ, ਇਹ ਵੀ ਪਿੱਛੇ ਲੱਗੇ ਆ ਦੀਦੀ ਦੇ, ਦੀਦੀ ਚਲਾਕੀਆਂ ਕਰਨ ਡਈ ਆ ਵੀ ਇੰਨਾ ਕੁਛ ਥੋੜੀ ਹੁੰਦਾ ਵਾ। ਪਹਿਲੀ ਲੋਹੜੀ ਹੋਵੇ ਕੁੜੀ ਦੀ ਤਾਂ ਫਿਰ ਇੰਨਾ ਕੁਛ ਹੁੰਦਾ ਵਾ। ਇਹ ਤੇ ਮਾਰ ਕਿਤੇ ਸੱਸ ਦੇ ਸੂਟ ਵੀ ਹੋ ਕੇ ਨਾਲ ਹੀ ਹੁਣ ਤਿਆਰ। ਤੇ ਹਰ ਵਾਰੀ ਫਿਰ ਇੰਨਾ ਖਰਚਾ ਥੋੜੀ ਵਾਰਾ ਖਾਣਾ ਹੈਗਾ ਵਾ। ਹੁਣ ਲੋਹੜੀ ਤੋਂ ਬਾਅਦ ਫੇਰ ਰੱਖੜੀ ਆ ਜਾਣੀ ਆ, ਇਹਨਾਂ ਨੇ ਫੇਰ ਕਹਿਣਾ ਵਾ ਵੀ ਰੱਖੜੀ ਤੇ ਵੀ ਤੁਸੀਂ ਦਿਓ। ਕਿੱਡੀ ਚਲਾਕ ਆ ਦੀਦੀ, ਜ਼ਿਆਦੇ ਕਿ ਰਲ ਮਿਲ ਕੇ ਕਰ ਲਓ ਫਿਰ ਤਾਂ ਠੀਕ ਵਾ। ਗਾਂਹ ਸਾਡੇ ਨਹੀਂ ਨਿਆਣੇ ਹੈਗੇ, ਬਾਅਦ ਚ ਇਹਨਾਂ ਨੇ ਮੈਨੂੰ ਕਹਿਣਾ ਵਾ ਵੀ ਤੂੰ ਸਸਤਾ ਸੂਟ ਲੈ ਲਾ। ਬੈਠੇ ਆ ਮੰਮੀ?
ਆਹੋ, ਠੰਡ ਬੜੀ ਆ ਤੇ ਫਿਰ ਮੈਂ ਜਰਾ ਕੁ ਨਿਕਲਦੀ ਆ ਜਰਾ ਕੁ।
ਅੱਛਾ।
ਹਾਂ।
ਮੈਂ ਆਈ ਸੀ ਵੀ ਅੱਜ ਅਸੀਂ ਜਾਣਾ ਵਾ ਦੀਦੀ ਕੋ।
ਅੱਛਾ, ਕੁੜੀ ਕੋ ਜਾਣਾ ਵਾ?
ਹਾਂ ਆਹੋ।
ਹਾਂ।
ਤੇ ਸਲਾਹ ਹੀ ਕਰਨਾ ਸੀ, ਦੀਦੀ ਹੋਣੀ ਕਹਿਣ ਡਏ ਸੀਗੇ ਵੀ ਦਵਿੰਦਰ ਦੀਦੀ ਹੋਣੀ ਵੀ ਤੁਸੀਂ ਜਾਓ।
ਹਾਂ। ਹਾਂ। ਅੱਛਾ।
ਸਮਰੀਤ ਦੇ ਪਾਪਾ ਨਾਲ ਸਲਾਹ ਕੀਤੀ ਸੀ ਉਹਨਾਂ ਨੇ।
ਠੀਕ ਆ।
ਤੇ ਮੈਂ ਕਿਹਾ ਚੱਲ, ਉਹ ਮੈਨੂੰ ਕਹਿੰਦੇ ਸੀ ਵੀ ਮੈਂ ਆ ਜਾਣਾ ਟਾਈਮ ਨਾਲ ਅੱਜ ਸਕੂਲ ਤੋਂ, ਤੇ ਫਿਰ ਸ਼ਾਮਾਂ ਨੂੰ ਚੱਲ ਜਾਂਗੇ ਤੇ ਫਿਰ ਰਾਤ ਰਹਿ ਲਾਂਗੇ ਉੱਥੇ।
ਹੂੰ ਹੂੰ। ਚੱਲ ਕੋਈ ਨਹੀਂ, ਰਾਤ ਰਹਿ ਪਿਓ।
ਆਹੋ।
ਨਾਲੇ ਪ੍ਰਾਹੁਣਾ ਵੀ ਕਿੰਨੀ ਚਿਰੀ ਆਇਆ ਵਾ। ਤੇ ਉਹਨੇ ਆਖਣਾ ਭਜੋ ਭਜੋ ਕਰਨ ਡਏ ਆ।
ਆਹੋ, ਇਹ ਤੇ ਹੈ। ਹਾਂ।
ਤੇ ਰਹਿ ਪਿਓ, ਕੋਈ ਗੱਲ ਨਹੀਂ।
ਹਾਂ।
ਹਾਂ।
ਤੇ ਮੈਂ ਹੁਣ ਪੁੱਛਣ ਆਈ ਆ ਵੀ ਕੀ ਕੀ ਲੈ ਕੇ ਜਾਣਾ ਵਾ ਭਲਾ ਲੋਹੜੀ ਤੇ?
ਲੋਹੜੀ ਤੇ ਪੁੱਤ ਇਹੋ ਹੀ ਹੁੰਦਾ ਵਾ, ਪਹਿਲੀ ਲੋਹੜੀ ਤੇ ਤੇ ਬੜਾ ਕੁਛ ਹੁੰਦਾ, ਤੇ ਹੁਣ ਤੇ ਵਾਹਵਾ ਚਿਰ ਹੋ ਗਿਆ ਤੇ ਵਿਆਹ ਨੂੰ। ਤੇ ਤੁਸੀਂ ਏਦਾਂ ਕਰੋ ਵੀ ਕੁੜੀ ਦਾ ਸੂਟ ਲੈ ਜਾਓ।
ਅੱਛਾ।
ਤੇ ਨਾਲ ਪ੍ਰਾਹੁਣੇ ਦਾ ਸੂਟ ਜ਼ਰੂਰ ਖੜਿਓ। ਉਹ ਕਿੰਨੀ ਚਿਰੀ ਆਇਆ, ਐਰਕਾਂ ਦੀ ਲੋਹੜੀ ਉਹ ਇੱਥੇ ਘਰ ਆਇਆ ਵਾ, ਅੱਗੇ ਤਾਂ ਬਾਹਰ ਹੀ ਰਹਿੰਦਾ ਰਿਹਾ ਫੌਜ 'ਚ।
ਹਾਂ।
ਤੇ ਨਿਆਣਿਆਂ ਨੂੰ 500-500 ਰੁਪਈਆ ਦੇ ਦਿਓ।
ਅੱਛਾ, ਨਿਆਣਿਆਂ ਦੇ ਸੂਟ ਨਹੀਂ ਬਣਦੇ?
ਚੱਲ ਕੋਈ ਗੱਲ ਨਹੀਂ, ਤੁਸੀਂ ਪੈਸੇ ਦੇ ਆਇਓ, ਅੱਗੇ ਦਿੰਦੇ ਹੀ ਰਹੇ ਆ।
ਠੀਕ ਆ।
500-500 ਰੁਪਈਆ ਦੇ ਆਇਓ ਦੋਵਾਂ ਨਿਆਣਿਆਂ ਨੂੰ।
ਅੱਛਾ।
ਤੇ ਕੁੜੀ ਦਾ ਸੂਟ ਲੈ ਜਾਓ ਤੇ ਪ੍ਰਾਹੁਣੇ ਦਾ ਸੂਟ ਲੈ ਜਾਓ ਨਾਲ।
ਅੱਛਾ, ਤੇ ਉਹਦੀ ਸੱਸ ਦਾ ਸੂਟ?
ਸੱਸ ਦਾ ਨੀ ਗਾ, ਹੁਣ ਘੜੀ ਘੜੀ ਸੱਸ ਦੇ ਖੜੀ ਜਾਣੇ ਆ।
ਅੱਛਾ, ਸੱਸ ਦਾ ਸੂਟ ਨਹੀਂ ਬਣਦਾ?
ਚੱਲ ਰਹਿਣ ਦੋ, ਬਣਦੇ ਤੇ ਹੈਗੇ, ਹੁਣ ਤੁਸੀਂ ਬਣਾਈ ਜਾਓ, ਭਾਵੇਂ ਸਾਰੇ ਟੱਬਰ ਦੇ ਹੀ ਲੈ ਜਾਓ, ਉਹਨਾਂ ਨੇ ਆਖਣਾ ਵਾ ਵੀ ਤੁਸੀਂ ਕਿਉਂ ਲਿਆਂਦੇ ਆ।
ਆਹੋ, ਇਹ ਤਾਂ ਗੱਲ ਹੈਗੀ ਆ।
ਤੇ ਲੱਡੂ ਕਿੰਨੇ ਖੜੋਗੇ?
ਲੱਡੂ ਤੁਸੀਂ ਦੱਸ ਦਿਓ ਕਿੰਨੇ ਖੜੀਏ। ਇਹ 15 ਕਿੱਲੋ ਕਹਿਣ ਦੇ ਸੀਗੇ ਵੀ 15, ਦੀਦੀ ਕਹਿੰਦੇ 15 ਕਿੱਲੋ ਲੈ ਜਾਓ।
ਦਵਿੰਦਰ?
ਆਹੋ।
ਤੇ ਅੱਗੇ ਉਹ ਖੜਦੀ ਰਹੀ ਆ, ਵੰਡੇ ਆ ਜਾਂਦੇ ਰਹੇ ਆ।
ਪਤਾ ਨਹੀਂ ਮੈਨੂੰ, ਇਹਨੇ ਸਮਰੀਤ ਦੇ ਪਾਪਾ ਨੇ ਦੱਸਿਆ ਵੀ ਕਹਿੰਦੇ 15 ਕਿੱਲੋ ਲੱਡੂ ਲੈ ਕੇ ਜਾਣੇ।
ਚੱਲ ਤੁਸੀਂ 10-12 ਕਿੱਲੋ ਲੈ ਜਿਓ।
ਅੱਛਾ।
ਆਹੋ।
ਠੀਕ ਆ।
ਹਾਂ, ਤੇ ਚਲੋ ਫੇਰ ਬਣੇ ਬਣਾਤੇ ਖਾਣੇ ਆ।
ਹਾਂ, ਨਹੀਂ ਬਣੇ ਬਣਾਤੇ ਫਿਰ ਤੁਹਾਨੂੰ ਪਤਾ ਵਾ ਗੋਂਦਵੇ ਤੇ ਫਿਰ ਬਣਨੇ ਨਹੀਂ ਹੈਗੇ।
ਨਾਲੇ ਠੰਡ ਬੜੀ ਆ ਤੇ ਨਿਆਣੇ ਸਾਡੇ ਨਿੱਕੇ ਆ।
ਹਾਂ।
ਤੇ ਉਸ ਤਰ੍ਹਾਂ ਭਾਜੀ ਤੇ ਸੋਹਣੀ ਲੱਗਦੀ ਆ ਉਹੋ ਹੀ।
ਪਰ ਇਹ ਆ ਕਿ ਉਦਾਂ ਬਣੇ ਬਣਾਤੇ ਗੋਂਦਵੇ ਵੀ ਮਿਲ ਜਾਂਦੇ ਆ।
ਉਹ ਐਵੇਂ ਹੁੰਦੇ ਆ ਵਲੇਟੇ ਜੇ, ਉਹਦੇ ਕੰਡੇ ਏਡੇ ਏਡੇ ਮੋਟੇ ਹੁੰਦੇ ਆ ਤੇ ਵਿੱਚੋਂ ਰਵਾ ਰੁਵਾ ਵੀ ਨਹੀਂ ਉਹ ਚੰਗੀ ਤਰ੍ਹਾਂ ਬਣਾਉਂਦੇ, ਵਿੱਚ ਚੀਜ਼ਾਂ ਵੀ ਨਹੀਂ ਪਾਉਂਦੇ।
ਅੱਛਾ।
ਤੇ ਫਿਰ ਗੱਲਾਂ ਹੀ ਸੁਣਨੀਆਂ ਇਹਦੇ ਨਾਲੋਂ ਤੇ ਫਿਰ ਉਹਦੇ ਲੈ ਜਿਓ ਨਹੀਂ ਵੇਸਣ ਦੇ।
ਠੀਕ ਆ, ਫਿਰ ਵੇਸਣ ਦੇ ਲੈ ਜਾਂਗੇ। ਮੈਂ ਉਦਾਂ ਸਮਰੀਤ ਦੇ ਪਾਪਾ ਨੂੰ ਕਹਿਣ ਡਈ ਸੀ ਵੀ ਚੱਲ ਗੋਂਦਵੇ ਮਿਲ ਜਾਂਦੇ ਵੀ ਉਹ ਲੈ ਜਾਂਗੇ ਤੇ ਕਹਿੰਦੇ।
ਨਹੀਂ ਨਹੀਂ, ਗੋਂਦਵੇ ਉਹ ਨਹੀਂ ਚੰਗੇ ਬਣਾਉਂਦੇ ਭਾਈ।
ਠੀਕ ਆ।
ਤੇ ਐਵੇਂ ਫਿਰ ਮੁੜ ਕੇ ਗੱਲਾਂ ਜਿਹਾ ਸੁਣਨੀਆਂ।
ਹਾਂ।
ਤੇ ਤੁਸੀਂ ਇਹ ਤੇ ਵੇਸਣ ਦੇ ਹੀ ਲੈ ਜਿਓ।
ਠੀਕ ਆ।
ਆਹ ਤੇ ਦੇ ਆਓ ਕੁੜੀ ਨੂੰ ਭਾਜੀ।
ਹਾਂ, ਕੋਈ ਗੱਲ ਨਹੀਂ ਫਿਰ ਨਾ ਮੈਂ ਫਿਰ ਕਰ ਲੈਣੀ ਨਿਆਣਿਆਂ ਦੀ ਨਾ ਪੈਕਿੰਗ, ਕੰਮ ਕੁਮ ਕਰਕੇ।
ਹਾਂ। ਆਹੋ।
ਨਿਆਣਿਆਂ ਨੂੰ ਜਦੋਂ ਰਾਤ ਰਹਿਣਾ ਫਿਰ ਉਹਨਾਂ ਦੇ ਕੱਪੜੇ ਤਾਂ ਵੱਧ ਚਾਹੀਦੇ ਹੀ ਆ।
ਆਹ ਮੋਟੇ ਲੀੜੇ ਤੇ ਚਾਹੀਦੇ ਹੀ ਆ ਨਾ।
ਚਾਹੀਦੇ ਆ ਨਾ ਉਹ।
ਆਹ ਤੇ ਆਪਣਾ ਵੀ ਸੂਟ ਲੈ ਜੀ, ਜੋਦੇ ਦਾ ਵੀ ਲੈ ਜੀ ਮੋਟਾ ਨਾਲ।
ਹਾਂ, ਨਹੀਂ ਉਹ ਫਿਰ ਮੈਂ ਕਿਹਾ ਹੁਣੇ ਮੈਂ ਕਰ ਲਵਾਂ ਪੈਕ ਤੇ ਬਾਅਦ ਵਿੱਚ ਫਿਰ ਜਾਂ ਜਾਂ ਕੱਪੜੇ ਵੀ ਖਰੀਦਣੇ ਆ, ਆਪਦੇ ਵੀ ਲਿਆਉਣੇ ਨਾ ਸੂਟ।
ਆਹੋ, ਵਿਆਹ ਦੇ ਤੁਸੀਂ ਲਿਆਉਣੇ ਆ।
ਹਾਂ। ਤੇ ਭਲਾ ਮੰਮੀ, ਦੀਦੀ ਨੇ ਵਿਖਾਏ ਤੁਹਾਨੂੰ ਸੂਟ?
ਤੇ ਨਾ, ਆਂਦੀ ਮੈਂ ਸੀਣੇ ਦੇ ਆਈ ਆ, ਮੈਂ ਤਾਂ ਪੁੱਛਿਆ ਵਾ। ਤੇ ਮੈਂ ਕਿਹਾ ਤੂੰ ਮੈਨੂੰ ਦੁਪੱਟੇ ਵਿਖਾਲ ਦਿੰਦੀ ਓ। ਤੇ ਆਂਦੀ ਮੈਂ ਠੰਡ ਹੈਗੀ ਸੀ ਤੇ ਮੈਂ ਓਦਾਂ ਹੀ ਉਹ ਟਾਵਰ ਵਾਲੀ ਨੂੰ ਫੜਾ ਆਈ ਆਂ।
ਅੱਛਾ ਅੱਛਾ।
ਆਹੋ।
ਠੀਕ ਆ।
ਤੇ ਫੇਰ ਇਹ ਜਾਂਦੇ ਰਵਾਂ ਸਾਹਿਬ ਦੇ ਮੈਂ ਤਰਲੇ ਲੈਂਦੀ ਰਹੂੰ ਤੇ ਮੈਂ ਆਉਂਦੀ ਆਉਂਦੀ ਉਸ ਤਰ੍ਹਾਂ ਹੀ ਉਹਨੂੰ ਜਿਸ ਤਰ੍ਹਾਂ ਪਾਏ ਸੀ ਨਾ ਉਹਨੇ ਭਾਈ ਨੇ ਲਿਫਾਫੇ 'ਚ, ਉਦਾਂ ਹੀ ਫੜਾ ਆਈ ਆਂ।
ਉਦਾਂ ਨਾ ਮੰਮੀ ਵੇਖ ਲਓ, ਜੇ ਮੈਂ ਕੱਪੜਾ ਇਦਾਂ ਲਿਆਂਦਾ ਹੋਵੇ ਨਾ ਵਿਖਾਵਾਂ ਫਿਰ ਦੀਦੀ ਬੜਾ ਗੁੱਸਾ ਕਰਦੇ ਆ।
ਤੇ ਆਂਦੀ ਦਿਨ ਕਿਹੜੇ, ਦਿਨ ਤਾਂ ਥੋੜੇ ਰਹਿ ਗਏ ਸੀਗੇ ਤੇ ਮੈਂ ਫਿਰ ਆਉਂਦੀ ਆਉਂਦੀ ਉਦਾਂ ਹੀ ਫੜਾ ਆਈ।
ਪਰ ਉਦਾਂ ਵੀ ਦੀਦੀ ਦੀ ਆਦਤ ਆ, ਮੈਨੂੰ ਨਹੀਂ ਵਿਖਾਉਂਦੇ ਕੱਪੜੇ।
ਤੇ ਆਪ ਤੇ ਬੜੀ ਭੁੜਕਣ ਡੈ ਪੈਂਦੀ ਆ ਵੀ ਮੈਨੂੰ ਗੋਪੀ ਨੇ ਅੰਦਰੇ ਵੜ ਜਾਂਦੀ, ਗੋਪੀ ਅੰਦਰੇ ਵੜ ਜਾਂਦੀ।
ਉਹੀ ਨਾ ਮੈਂ ਮੈਂ ਜਦੋਂ ਨਹੀਂ ਵਿਖਾਉਂਦੀ ਫਿਰ ਇਦਾਂ ਕਰਦੇ ਤੇ ਜੇ ਮੈਂ ਹੁਣ ਨਾ ਵਿਖਾਏ ਤੇ ਫਿਰ ਦੇਖੋ ਲੜਾਈ ਪੈ ਜਾਣੀ।
ਲਿਫਾਫੇ ਲੈ ਕੇ। ਚੱਲ ਤੂੰ ਵੀ ਨਾ ਵਿਖਾਲ।
ਮੈਂ ਵੀ ਫਿਰ ਇਦਾਂ ਹੀ ਕਰਨੀ, ਮੈਂ ਕਿਉਂ ਵਿਖਾਵਾਂ ਫਿਰ ਹਨਾ।
ਆਹ ਵੀ ਤੂੰ ਵੀ ਨਾ ਵਿਖਾਲ, ਜਦੋਂ ਉਹਨੇ ਨਹੀਂ ਵਿਖਾਲੇ ਤੇ ਸੀਪੇ ਦਾ ਪਤਾ ਗਲ ਪਾਏ ਤੇਰੇ ਵੀ ਪਤਾ ਲੱਗ ਜਾਣਾ ਤੇ ਉਹਦੇ ਵੀ ਪਤਾ ਲੱਗ ਜਾਣਾ।
ਆਹ ਫਿਰ ਗੁੱਸਾ ਤੇ ਆਉਂਦਾ ਹੀ ਆ ਨਾ ਫਿਰ ਇਦਾਂ ਵੀ ਜਦੋਂ ਮੈਨੂੰ ਕੱਪੜਾ ਲੀੜਾ ਵਿਖਾਉਂਦੇ ਹੀ ਨਹੀਂ ਹੈਗੇ। ਚੱਲ ਲੈ ਕੇ ਆਏ ਸੀਗੇ, ਮੈਂ ਕਿਹੜਾ ਕਹਿਣਾ ਸੀ ਵੀ ਤੁਸੀਂ ਨਾ ਲਿਆਓ, ਤੇ ਵਿਖਾ ਤੇ ਦਿੰਦੇ ਨਾ ਮੈਨੂੰ।
ਆਂਦੀ ਉੱਥੇ ਸੀਣੇ ਦੇ ਆਈ ਆ, ਮੈਂ ਕਿਹਾ ਚੱਲ ਚੰਗਾ ਦੇ ਆਈ ਆ।
ਚਲੋ ਠੀਕ ਆ, ਮਰਜ਼ੀ ਆ ਦੀਦੀ ਦੀ। ਮੈਂ ਵੇਖਦੀ ਫਿਰ ਮੈਂ ਨਾ ਕਰ ਲਵਾਂ।
ਹਾਂ। ਏਦਾਂ ਕਰ ਗੋਪੀ, ਤੂੰ ਨਾ ਝਾੜੂ ਪੋਚਾ ਕਰ ਲਾ ਤੇ ਉਹ ਆਪੇ ਰੋਟੀ ਪਾਣੀ ਦਾ ਕਰ ਲੈਂਦੀ ਆ, ਤੇ ਮੁੜ ਕੇ ਆਪਣੇ ਲੀੜੇ ਪੈਕ ਕਰ ਲਾ ਤੇ ਨਿਆਣੇ ਤਿਆਰ ਕਰ ਲਈ।
ਹਾਂਜੀ। ਅੱਛਾ। ਆਹੋ ਠੀਕ ਆ, ਦਿਨ ਤਾਂ ਛੋਟੇ ਛੋਟੇ ਹੀ ਆ।
ਆਹੋ।
ਹਾਂ, ਤੇ ਮੈਂ ਫਿਰ ਇਦਾਂ ਕਰ ਲਈ, ਜਾਂ ਮੈਂ ਪਹਿਲਾਂ ਨਾ ਪੈਕਿੰਗ ਕਰ ਲੈਂਦੀ ਆ ਤੇ ਮੈਂ ਝਾੜੂ ਪੋਚਾ ਕਰ ਲੈਂਦੀ ਆ ਨਾ।
ਚੱਲ ਕਰਨਾ ਵਾ, ਤੂੰ ਜੋ ਮਰਜ਼ੀ ਕਰ ਲਾ, ਫੇਰ ਉਹਨੇ ਆਖਣਾ ਵੀ ਮੈਂ ਰੋਟੀ ਪਾਣੀ ਕਰਨ ਡਈ ਆ ਤੇ ਇਹ ਕੁਛ ਵੀ ਨਹੀਂ ਕਰਨ ਡਈ।
ਚਲੋ ਠੀਕ ਆ, ਪਹਿਲਾਂ ਝਾੜੂ ਫੇਰ ਲੈਂਦੀ ਆ। ਹਾਂ।
ਆਹੋ, ਤੇ ਵੇਖ ਲਾ, ਝਾੜੂ ਫੇਰ ਲਾ ਤੇ ਪੋਚੇ ਲਾ ਲਾ।
ਠੀਕ ਆ, ਚਲੋ ਠੀਕ ਆ।
ਤੇ ਉਹ ਵੀ ਨਾ ਬੋਲੇ।
ਬੀਬੀ, ਮੈਂ ਆਖਣ ਡਈ।
ਹਾਂ, ਆ ਜਾ ਆ ਜਾ, ਬਹਿ ਜਾ ਇੱਥੇ ਰਜਾਈ 'ਚ।
ਬਹਿਣਾ ਕੀ ਆ, ਕੰਮ ਸਾਰਾ ਅਜੇ ਪਿਆ ਕਰਨ ਵਾਲਾ ਹੈ ਤੇ ਜੋਦਾ ਹੀ ਗਿਆ ਸਕੂਲੇ ਤੇ ਉਹਦੀ ਰੋਟੀ ਮਸਾਂ ਉਹਨੇ ਪਕਾ ਕੇ ਦਿੱਤੀ ਤੇ ਕਿਤੇ ਰਸੋਈ 'ਚ ਖਲਾਰਾ ਪਿਆ ਵਾ ਬਹੁਤ ਜ਼ਿਆਦਾ।
ਹਾਂ। ਹਾਂ। ਅੱਛਾ।
ਉਹ ਜਿੱਥੇ ਰੋਟੀ ਵੇਲੀ ਉਦਾਂ ਹੀ ਆਟਾ ਖਿਲਰਿਆ ਵਾ ਤੇ ਅੰਦਰ ਵੜ ਗਈ, ਪਤਾ ਨਹੀਂ ਕੀ ਅਲਮਾਰੀ ਚੋਂ ਕੱਢਣ ਡਈ ਆ।
ਹਾਂ।
ਤੇ ਮੈਂ ਆਖਣ ਡਈ ਚਾਹ ਬਣਾ ਲਿਆਵਾਂ ਘੁੱਟ ਕੁ।
ਹੂੰ। ਰੋਟੀ ਨਹੀਂ ਪਕਾਈ?
ਨਹੀਂ, ਰੋਟੀ ਤੇ ਨਹੀਂ ਹਲੇ ਪਕਾਈ, ਆਟਾ ਉਟਾ ਤੇ ਗੁੱਝਾ ਵਾ, ਹੁਣ ਜਦੋਂ ਪਕਾਉਂਗੀ ਫਿਰ ਵੇਖੀ ਜਾਊਗੀ।
ਚੱਲ ਫੇਰ ਏਦਾਂ ਕਰ, ਤੂੰ ਚਾਹ ਹੀ ਬਣਾ ਲਾ।
ਆਹੋ, ਤੇ ਚਾਹ ਤੇ ਮੈਂ ਚੱਲ ਬਣਾਉਣੀ ਆ, ਤਾਂਹੀਓ ਪੁੱਛਣ ਆਈ ਆ ਬੀਬੀ। ਤੇ ਤੂੰ ਰੋਟੀ ਕਹਿੰਦੀ ਨਹੀਂ ਪਕਾਈ, ਤੇ ਜਿਹੜੀ ਮੈਂ ਤੈਨੂੰ ਕੱਲ ਗੱਲ ਦੱਸੀ ਸੀ ਅਜੇ, ਹੈਂ, ਕਿ ਮੈਂ ਹੁਣ ਸਾਰਾ ਕੰਮ ਕਰ ਲੈਣਾ ਵਾ ਤੇ ਸਵੇਰੇ ਇਹਨੇ ਕਰਨਾ ਸਾਰਾ।
ਹੂੰ। ਹਾਂ।
ਤੇ ਕੀ ਗੱਲ ਇਹ ਭਾਰੀ ਜੀ ਫੜ ਲਈ ਇਹਨੇ ਕੂਚੀ ਜੀ, ਨਾ ਇਹ ਚੱਜ ਨਾਲ ਬੈੱਡਾਂ ਥੱਲੇ ਫੇਰਨ ਡਈ ਨਾ ਕੁਛ, ਤੇ ਇਹਨੂੰ ਥਾਂ ਹੁੰਜਣ ਡਾਹਤਾ ਤੂੰ।
ਉਹਨੇ ਜਾਣਾ ਸੀ ਨਾ ਕੁੜੀ ਕੋਲ, ਤੇ ਮੈਂ ਉਹਨੂੰ ਫਿਰ ਆਖ ਦਿੱਤਾ ਵੀ ਚੱਲ ਤੂੰ ਝਾੜੂ ਪੋਚਾ ਕਰ ਲਾ ਤੇ ਨਾਲੇ ਤੂੰ ਇਹ ਤਿਆਰ ਹੋ ਜਾ, ਤੇ ਆਂਦੀ ਨਿਆਣਿਆਂ ਦੇ ਲੀੜੇ ਲਾੜੇ ਪੈਕ ਕਰਨ ਵਾਲੇ ਆ, ਤੇ ਮੈਂ ਕਿਹਾ ਚੱਲ ਤੂੰ ਕਰ ਲਈ, ਤੇ ਉਹ ਚੱਲ ਰੋਟੀਆਂ ਪਕਾ ਲੈਂਦੀ ਆ।
ਤੂੰ ਕਿਉਂ ਆਖਿਆ ਰੋਟੀਆਂ ਪਕਾ ਲੈਂਦੀ? ਤੂੰ ਕਹਿਣਾ ਸੀ ਉਹਨੂੰ ਵੀ ਰੋਟੀਆਂ ਪਕਾ ਹਾਂ ਤੇ ਫੇਰ ਜਾਇਓ। ਅਜੇ ਤਾਂ ਸਕੂਲੇ ਗਿਆ ਮਾਸਟਰ, ਉਹਨੇ ਆਉਣਾ ਵਾ, ਫੇਰ ਕਿਤੇ ਇਹਨਾਂ ਨੇ ਜਾਣਾ ਵਾ। ਇਹ ਹੁਣੇ ਤਿਆਰ ਹੋਣ ਬਹਿ ਜਾਣਾ ਇਹਨੇ ਥਾਂ ਹੁੰਜ ਕੇ।
ਉਹ ਆਂਦਾ ਸੀ ਮੈਂ ਹਾਜ਼ਰੀ ਲਵਾ ਕੇ ਤੇ ਆ ਜਾਣਾ ਵਾ।
ਪਰ ਮੈਂ ਨੀ ਰੋਟੀਆਂ ਪਕਾਉਣੀਆਂ, ਮੈਂ ਚਾਹ ਤੈਨੂੰ ਬਣਾ ਕੇ ਲਿਆ ਦਿੰਨੀ ਆ। ਤੇ ਮੈਨੂੰ ਨੀ ਇਹ ਗੱਲ ਦਾ ਪਤਾ, ਮੈਂ ਖੱਪ ਖੱਪ ਮਰਦੀ ਰਹਿੰਦੀ, ਇਹਦੇ ਕੰਨ ਤੇ ਜੂੰ ਨੀ ਸਰਕਦੀ ਕਿਤੇ।
ਚੱਲ ਕੋਈ ਗੱਲ ਨਹੀਂ, ਤੂੰ ਨਾ ਕਾਹਲੀ ਪਾਓ, ਜਦੋਂ ਗੁਰਸਾਹਿਬ ਆਉਂਦਾ ਵਾ ਨਾ ਉਦੋਂ ਲਾ ਲਿਓ।
ਬੀਬੀ ਲਓ ਉਦੋਂ ਇਹ ਲਾ ਲਿਓ ਰੋਟੀਆਂ ਤੇ ਰੋਟੀਆਂ ਦੀ ਤਾਂ ਸਾਰੀ ਗੱਲ ਵਾ, ਪਹਿਲੋਂ ਲਾ ਲੀਆਂ ਤੇ ਮਗਰੋਂ ਲਾ ਲੀਆਂ, ਗੱਲ ਤੇ ਉਹੀ ਹੋ ਗਈ। ਮੈਂ ਆਖਣ ਡਈ ਵੀ ਇਹ ਪਕਾਵੇ ਰੋਟੀਆਂ ਆਪੇ।
ਪੁੱਤ ਏਦਾਂ ਨਹੀਂ ਕਰੀਦਾ ਹੁੰਦਾ, ਜੀਆਂ ਦੇ ਨਾਲ ਬਰਕਤ ਹੁੰਦੀ, ਰੋਟੀਆਂ ਤੋਂ ਨਹੀਂ ਕੁਛ ਕਰੀਦਾ ਹੁੰਦਾ ਵੀ ਮੈਂ ਨਹੀਂ ਪਕਾਉਣੀਆਂ ਤੇ ਉਹ ਪਕਾਵੇ।
ਪਹਿਲਾਂ ਇਹਨੇ ਰਾਤੀ ਨਹੀਂ ਪਕਾਈਆਂ, ਰਾਤੀ ਇਹਨੇ ਸਬਜ਼ੀ ਮੇਰੇ ਗਾੜੀ ਸੁੱਟਤੀ, ਤੂੰ ਚੀਰ, ਮੈਂ ਚੀਰੀ ਸਬਜ਼ੀ, ਤੜਕਾ ਲਾਇਆ, ਧਾਰਾਂ ਕੱਢੀਆਂ, ਸਾਰੇ ਕੰਮ ਕੀਤੇ। ਇਹ ਮੁੰਡੇ ਨਾਲੋਂ ਨਹੀਂ ਹਿੱਲੀ ਹੈ, ਮੁੰਡਾ ਕਿਹੜਾ ਦੁੱਧ ਚੁੰਗਦਾ ਵਾ? ਹੱਦ ਕਰੀ ਜਾਂਦੀ ਆ। ਜੇ ਸਵੇਰ ਦੀ ਉੱਠੀ ਤੇ ਤਾਂ ਇਹਨੇ ਮਾਸਟਰ ਨੂੰ ਦੋ ਰੋਟੀਆਂ ਲਾਤੀਆਂ ਵਾ। ਇਹਨੂੰ ਇੰਨਾ ਨਹੀਂ ਪਤਾ ਵੀ ਮੇਰੇ ਨਿਆਣਿਆਂ ਨੇ ਚਾਹ ਪਾਣੀ ਪੀਤਾ, ਦੁੱਧ ਪੀਤਾ, ਉੱਥੇ ਬੈੱਡ ਦੇ ਢੂਆਂ ਦੇ ਉੱਤੇ ਉਦਾਂ ਹੀ ਭਾਂਡੇ ਖਿਲਰੇ ਪਏ ਆ, ਜੇ ਉਹ ਨਹੀਂ ਚੁੱਕ ਕੇ ਇਹਨੇ ਰਸੋਈ 'ਚ ਲਿਆਂਦੇ।
ਚੱਲ ਪੁੱਤ ਉਹਦੇ ਨਿੱਕੇ ਆ, ਨਿਆਣੇ ਆ, ਚੱਲ ਠੰਡ ਬਾਹਰ ਬੜੀ ਆ।
ਬੀਬੀ ਨਿੱਕੇ ਨਿਆਣੇ ਦੇ ਉਹ ਗੱਲ ਹੁੰਦੀ ਜਦੋਂ ਨਿਆਣਾ ਦੁੱਧ ਚੁੰਗਦਾ ਤੇ ਆਖੀਦਾ ਮਾਂ ਦੀ ਠੰਡ ਬੱਚੇ ਨੂੰ ਲੱਗਦੀ ਆ, ਤੇ ਬੱਚਾ ਵੱਡਾ ਹੋਇਆ ਵਾ ਹੁਣ, ਹੁਣ ਦੁੱਧ ਗਲਾਸੀ ਨਾਲ ਪੀਂਦਾ ਵਾ।
ਉਹ ਵੀ ਬੜੇ ਸ਼ੈਤਾਨ ਵਾ, ਮੈਂ ਤੇ ਬਥੇਰਾ ਆਨੀ ਆ ਵੀ ਮੈਂ ਰਜਾਈ 'ਚ ਬੈਠੀ ਹੁੰਦੀ ਆ ਤੇ ਮੇਰੇ ਲਾਗੇ ਆ ਜਾਓ, ਤੇ ਉਹ ਚਲੋ ਰਲ ਕੇ ਦੋਵੇਂ ਜਣੀਆਂ ਕੰਮ ਧੰਦਾ ਕਰ ਲੈਂਦੀਆਂ, ਉਹ ਵੀ ਨੀ ਮੇਰੇ ਲਾਗੇ ਆਉਂਦੇ।
ਨਾਲੇ ਇਹਨਾਂ ਨੇ ਰਾਤ ਰਹਿਣਾ, ਜੇ ਰਾਤ ਰਹਿਣਾ ਵਾ ਤੇ ਐਡਾ ਕੀ ਪਾਈਆ ਪਿਆ ਵੀ ਇਹਨਾਂ ਨੇ ਦਿਨ ਹੀ ਨਹੀਂ ਚੜਨ ਦੇਣਾ, ਜਿਹੜਾ ਵੀ ਅਗਲੀ ਦੇ ਜਾ ਕੇ ਸੁੱਤਿਆਂ ਨੂੰ ਠਾਲਣਾ ਉਹਨਾਂ ਨੂੰ।
ਇਹ ਤਾਂ ਗੱਲ ਹੈ ਵਾ, ਪਰ ਉਹਨਾਂ ਲੀੜਾ ਲੱਤਾ ਵੀ ਰਾਹ 'ਚ ਖਰੀਦਣਾ ਵਾ।
ਬੀਬੀ, ਇੱਕ ਸੂਟ ਲੈਣਾ ਜਾਂ ਦੋ ਲੈ ਲੈਣਗੇ ਸੂਟ। ਜੇ ਤੇ ਉਹ ਗੱਲ ਇੱਕ ਮੁੱਲ ਦੀ ਦੁਕਾਨ ਤੇ ਜਾਈਏ ਤੇ ਲੀੜਾ ਲੱਤਾ ਖਰੀਦਣ ਲੱਗਿਆ ਚਿਰ ਹੀ ਨਹੀਂ ਲੱਗਦਾ। ਸਿਰਫ ਰੰਗ ਵੇਖਣਾ ਵਾ ਤੇ ਲਿਫਾਫੇ 'ਚ ਪਾ ਦੇਣਾ ਭਾਈ ਨੇ ਤੇ ਇੰਨੇ ਪੈਸੇ ਦੋ ਤੇ ਗੱਲ ਮੁੱਕੀ। ਅੱਜ ਕੱਲ ਤੇ ਕਿਸੇ ਚੀਜ਼ ਦਾ ਵੀ ਘਾਟਾ ਵਾਧਾ ਹੈ ਨਹੀਂਗਾ। ਡੋਡੀਆਂ ਰੇੜੀਆਂ ਵਾਲੀ ਦੁਕਾਨ ਤੇ ਜਾਓਗੇ ਤੇ ਉਹਨੇ ਤੋਲ ਦੇਣੇ ਤੇ ਪੈਸੇ ਫੜਾ ਦੇਣੇ। ਕੀ ਉੱਥੇ ਇਹਨਾਂ ਨੇ ਬਣਾਉਣ ਡਿਆ ਪੈਣਾ ਵਾ ਕੁਛ ਉੱਥੇ ਵੀ ਡੋਡੀਆਂ ਰੇੜੀਆਂ ਬਣਾਉਣੀਆਂ ਵਾ ਇਹਨਾਂ ਨੇ, ਲੀੜਾ ਲੱਤਾ ਤੇ ਵੀ ਮਸ਼ੀਨਾਂ 'ਚ ਪਹਿਲਾਂ ਉਣਨਾ ਵਾ ਤੇ ਫੇਰ ਇਹਨਾਂ ਨੇ ਲੈਣਾ ਵਾ। ਬੀਬੀ, ਤੂੰ ਉਸ ਤਰ੍ਹਾਂ ਨਾ ਬਹੁਤ ਜ਼ਿਆਦਾ ਪੱਖ ਪੂਰਦੀ ਆ ਇਹਦਾ।
ਨਹੀਂ ਪੱਖ ਧੀਏ, ਤੂੰ ਮੈਨੂੰ ਕਿਹੜੀ ਬੁਰੀ ਲੱਗਦੀ, ਜਿੱਦਾਂ ਦੀ ਤੂੰ ਆ ਉਦਾਂ ਦੀ ਉਹ ਆ ਮੈਨੂੰ।
ਸਾਡਾ ਤੇ ਸਰੀਰ ਹੀ ਗਵਾਚ ਗਿਆ ਸਾਰਾ ਇੱਥੇ ਘਰ ਸਾਂਝੇ ਘਰ 'ਚ ਹੀ ਸਾਡਾ ਤੇ ਸਿਰ ਹੀ ਮੂੜੇ ਵਰਗਾ ਹੋ ਗਿਆ ਇੱਥੇ। ਕੰਮ ਕਰ ਕਰ ਖੱਪ ਗਏ ਅਸੀਂ ਕਿਤੇ। ਮੇਰੇ ਨਿਆਣੇ ਨੇ ਜਦੋਂ ਅਸੀਂ ਵਿਆਹੁਣਾ ਵਾ ਤੇ ਉਦੋਂ ਆਖਣਾ ਮਾਂ ਵੇਖ ਲੋ, ਮਾਂ ਨੇ ਬੁੱਢੜੀ ਹੋਈ ਹੋਣਾ ਵਾ।
ਪੁੱਤ, ਉਹ ਤਾਂ ਉਮਰ ਦੇ ਹਿਸਾਬ ਦੇ ਨਾਲ ਹੀ ਪੈਂਦਾ।
ਉਮਰ ਦੇ ਹਿਸਾਬ ਨਾਲ ਅਸੀਂ ਉੱਥੇ ਹੋ ਗਏ ਆ 60 ਸਾਲਾਂ ਦੇ, 70 ਸਾਲਾਂ ਦੇ ਜਿਹੜੇ।
ਆਹ।
ਹੱਦ ਹੋ ਗਈ ਆ ਉਮਰ ਦੇ ਹਿਸਾਬ ਨਾਲ। ਅਜੇ ਤੇ ਮੇਰਾ ਨਿਆਣਾ ਅਜੇ ਕੀ ਕਹਿੰਦੇ ਹੁੰਦੇ ਪੋਟਾ ਭਰ ਅਜੇ ਕਿਤੇ 2-4 ਸਾਲਾਂ ਨੂੰ ਅਜੇ ਵਿਆਹੁਣਾ ਤੇ ਸਾਨੂੰ ਹੁਣੇ ਹੀ ਬੁੱਢੜਿਆਂ ਕਰ ਦਿੱਤਾ।
ਚੱਲ ਕੋਈ ਨਹੀਂ ਪੁੱਤ, ਬਥੇਰੀਆਂ ਚੀਜ਼ਾਂ ਚੱਲੀਆਂ, ਤੂੰ ਵੀ ਮੂੰਹ ਬਣਾ ਲਈ।
ਮੈਂ ਆਹੋ ਲੈ ਬੀਬੀ ਦੀ ਗੱਲ ਕਰ ਲਾ, ਹੱਦ ਹੋ ਗਈ, ਬੀਬੀ ਵਾਲੀ ਮੂੰਹ ਬਣਾ ਲਈ।
ਆਹੋ।
ਮੂੰਹ ਤੇ ਵੀ ਪੈਸੇ ਲੱਗਣੇ ਹੀ ਆ ਫਿਰ ਮੁੜ ਕੇ ਹਜ਼ਾਰੇ ਲੈਂਦੇ ਮੂੰਹ ਤੇ ਕਿਸੇ ਤਰ੍ਹਾਂ ਦਾ ਕਸੋਬਲਾ ਹੋਵੇ ਨਾ ਮੂੰਹ, ਉਹ ਵੀ ਵਾਕਿਆ ਵੀ ਵਿਆਹ ਵਾਲੀ ਕੁੜੀ ਵਰਗਾ ਬਣਾ ਦਿੰਦੇ ਆ। ਲੱਖ ਲੱਖ ਰੁਪਈਆ ਲੱਗਦਾ ਗਾੜੀ।
ਚੱਲ ਕੋਈ ਨੀ, ਕੋਈ ਨੀ, ਬਣਾ ਦੂੰਗੀ ਮੈਂ ਤੇਰਾ ਮੂੰਹ। ਮੈਂ ਗੁਰਸਾਹਿਬ ਨੂੰ ਆਖਾਂ।
ਆਹੋ ਮੇਰਾ ਬਣਾਉਣਾ ਤੂੰ ਲੱਖ ਰੁਪਈਆ ਮੇਰੇ ਮੂੰਹ ਤੇ ਲਾਏਂਗੀ ਤੇ ਪੋਤ ਨੂੰ ਦੇ ਮੂੰਹ ਤੇ ਕੀ ਲਾਏਂਗੀ ਫਿਰ, ਕਿੰਨੇ ਪੈਸੇ ਲਾਏਂਗੀ? ਮੈਂ ਲਿਆਉਣੀ ਓ ਚਾਹ ਬਣਾ ਕੇ ਤੇ ਮੈਂ ਨੀ ਰੋਟੀ ਪਾਣੀ ਕਰਨਾ।
ਹਾਂ।
ਆਹੋ ਆਟਾ ਗੁੱਝਾ ਪਿਆ ਰੋਟੀਆਂ।
ਚੱਲ ਕੋਈ ਨੀ, ਜੇ ਗੁਰਸਾਹਿਬ ਨੇ ਆਖਿਆ ਤੂੰ ਆਪੇ ਪਕਾਉਣ ਡੈ ਪੈਣਾ।
ਹਾਂਜੀ ਦੀਦੀ।
ਕੀ ਕਰਨ ਡਈ?
ਕੁਛ ਨਹੀਂ, ਮੈਂ ਉਹ ਨਾ ਨਿਆਣੇ ਦੇ ਕੱਪੜੇ ਕੱਢਣ ਡਈ ਸੀ ਜਿਹੜੇ ਜਿਹੜੇ ਨਾਲ ਲਿਜਾਣੇ ਆ ਨਾ।
ਕੱਪੜੇ ਤੇ ਕੱਢਣ ਡਈ। ਸੁਣ ਮੇਰੀ ਗੱਲ, ਤੂੰ ਮਾਸਾ ਜਿੰਨਾ ਥਾਂ ਹੁੰਜ ਕੇ ਤੇ ਪੋਚਾ ਨੀ ਲਾਇਆ, ਕੁਛ ਨੀ ਕੀਤਾ, ਤੂੰ ਰੋਟੀਆਂ ਹੀ ਪਕਾ ਲੈਨੀ ਓ। ਜਦੋਂ ਤੂੰ ਜੋਰੇ ਦੀ ਰੋਟੀ ਲਾਈ ਸੀ ਉਦੋਂ ਸਾਰਿਆਂ ਨੂੰ ਪੁੱਛ ਲੈਂਦੀ ਕਿੰਨੀ ਕਿੰਨੀ ਖਾਣੀ ਤੇ ਇੱਕ ਅੱਧੀ ਜਿਹੜੀ ਖਾਣੀ ਸੀ ਸਾਰੇ ਖਾ ਲੈਂਦੇ। ਕੱਲ ਵੀ ਤੂੰ ਸਬਜ਼ੀ ਮੈਨੂੰ ਫੜਾ ਕੇ ਤੇ ਐ ਆਲੇ ਟਾਲੇ ਰਹੀ ਆ, ਹੁਣ ਤੂੰ ਸਵੇਰ ਦੀ ਫੇਰ ਵਾਂਡੇ ਦੇ ਚਾਅ 'ਚ ਹੀ ਆ।
ਨਹੀਂ ਦੀਦੀ, ਮੰਮੀ ਨੇ ਨਾ ਮੈਨੂੰ ਕਿਹਾ ਸੀਗਾ, ਮੰਮੀ ਕਹਿੰਦੇ ਏਦਾਂ ਕਰ ਵੀ ਤੂੰ ਝਾੜੂ ਪੋਚਾ ਕਰ ਲਾ ਤੇ ਤੁਹਾਡੇ ਵੱਲੋਂ ਕਹਿਣ ਡਏ ਸੀਗੇ ਵੀ ਉਹ ਕਰ ਲੂਗੀ ਸਬਜ਼ੀ ਭਾਜੀ ਦਾ।
ਆਹੋ ਮੰਮੀ ਵੀ ਰੋਟੀਆਂ ਪਕਾ ਲਓ, ਮੈਨੂੰ ਵੀ ਬੀਬੀ ਆਖਣ ਡਈ ਤੂੰ ਰੋਟੀਆਂ ਪਕਾ ਲਾ ਤੇ ਉਹ ਥਾਂ ਹੁੰਜ ਲੈ। ਤੇ ਨਾਲੇ ਮੇਰੀ ਗੱਲ ਸੁਣ, ਬੀਬੀ ਨੂੰ ਜੇ ਦੋਹਰ ਪਾਉਣ ਡਈ, ਜਿਹੜਾ ਮੈਂ ਜੋਧੇ ਨੂੰ ਕਹਿਤਾ ਸੀ ਮਾੜਾ ਕਹਿਤਾ ਸੀਗਾ ਵੀ ਕੀ ਖੜਨਾ ਤੇ ਕੀ ਨਹੀਂ ਖੜਨਾ? ਤੂੰ ਕੀ ਪੁੱਛਣ ਡਈ ਬੀਬੀ ਨੂੰ?
ਮੈਂ ਤਾਂ ਕੁਛ ਵੀ ਨਹੀਂ ਪੁੱਛਿਆ, ਮੰਮੀ ਦੱਸਣ ਡਏ ਵੀ ਆਹ ਚੀਜ਼ਾਂ ਲੈ ਜਾਓ।
ਅੱਛਾ, ਤੂੰ ਨਹੀਂ ਪੁੱਛਿਆ, ਆਪੇ ਕਿਹਾ ਉਹਨੇ?
ਹਾਂ, ਆਪੇ ਕਿਹਾ ਉਹਨਾਂ ਨੇ, ਮੈਂ ਨਹੀਂ ਪੁੱਛਿਆ।
ਤੇ ਮੈਂ ਕਿਹੜਾ ਆਪਣੇ ਪੇਕਿਆਂ ਨੂੰ ਦੇਣ ਲੱਗੀ ਆ ਕੋਈ ਚੀਜ਼? ਦੇਣਾ ਤੇ ਨਨਾਣ ਨੂੰ ਹੀ ਨਾ ਜੋ ਵੀ ਦੇਣਾ, ਜਿੱਦਾਂ ਦੀ ਤੇਰੀ ਤੇ ਉਦਾਂ ਦੀ ਮੇਰੀ। ਮੇਰੀ ਵੱਲੋਂ ਭਾਵੇਂ ਤੂੰ ਕੁਛ ਵੀ ਨਾ ਖੜ, ਤੇ ਥਾਈਂ ਥਾਈਂ ਪੁੱਛਣ ਦੀ ਲੋੜ ਵੀ ਕੀ ਆ ਏਡੀ?
ਤੇ ਲੈ ਦੀਦੀ, ਇਹ 'ਚ ਕਿਹੜੀ ਗੱਲ ਵਾ? ਜਿਹੜਾ ਹੁਣ ਲਿਜਾਣਾ ਉਹ ਤੇ ਲਿਜਾਣਾ ਹੀ ਆ। ਜੇ ਅਸੀਂ ਜਾਣਾ ਤੇ ਲੋਹੜੀ ਦੇ ਕੇ ਹੀ ਆਵਾਂਗੇ ਨਾ।
ਮੈਂ ਤੈਨੂੰ ਇਹ ਨਹੀਂ ਕਹਿੰਦੀ ਨਹੀਂ ਦੇ ਕੇ ਆਉਣੀ, ਮੈਂ ਤੈਨੂੰ ਇਹ ਗੱਲ ਕੀਤੀ ਆ ਵੀ ਜੋ ਜੋਧੇ ਨੂੰ ਦੱਸਤਾ ਸੀ ਉਹਨਾਂ ਗੱਲਾਂ ਦੇ ਪੂਰਨਿਆਂ ਤੇ ਰਹਿ ਪੈਣਾ ਸੀ ਕਿ ਬਾਰ-ਬਾਰ ਪੁੱਛਣ ਦੀ ਜੀ ਜੀ ਨੂੰ ਕੀ ਲੋੜ? ਹੁਣ ਬੀਬੀ ਨੂੰ ਪੁੱਛ ਕੇ ਆਈ ਆ, ਹੁਣ ਗੁਰਸਾਹਿਬ ਨੂੰ ਪੁੱਛਣ ਤੁਰ ਪਾ, ਹੁਣ ਮੈਨੂੰ ਪੁੱਛਣ ਡੈ ਪੋ ਦੀਦੀ ਕੀ ਖੜਨਾ ਵਾ। ਮੈਨੂੰ ਲੱਗਦਾ ਇਦਾਂ ਹੀ ਕੀ ਕੀ ਕਰਦੇ ਆ ਖੜਨਾ ਖੜਨਾ ਤੇ ਮੈਨੂੰ ਲੱਗਦਾ ਤੂੰ ਟਾਈਮ ਪਾਸ ਕਰ ਦੇਣਾ।
ਭਾਜੀ ਨੂੰ ਕੀ ਪੁੱਛਣਾ ਵਾ, ਭਾਜੀ ਨੂੰ ਤਾਂ ਉਦਾਂ ਹੀ ਅੱਜ ਭਾਜੀ ਕਹਿਣ ਡਿਆ ਸੀ ਸਮਰੀਤ ਦੇ ਪਾਪਾ ਨੂੰ ਵੀ ਸੱਸ ਦਾ ਸੂਟ ਵੀ ਬਣਦਾ ਵਾ।
ਅੱਛਾ, ਤੇ ਮਾੜਾ ਤੇ ਨਹੀਂ ਆਖਿਆ?
ਲੈ ਕੇ ਜਾਇਓ।
ਤੇ ਲੈ ਲਿਆ ਵਾ, ਹੁਣ ਲੈਣਾ ਵਾ ਅੱਜ ਕਿ ਹੈਗਾ ਵਾ ਘਰ?
ਤੇ ਲਿਜਾਵਾਂਗੇ, ਘਰੋਂ ਕਿੱਥੋਂ ਲਾਉਣੇ ਆ, ਉੱਥੋਂ ਹੀ ਲਿਜਾਣੇ ਦੁਕਾਨ ਤੋਂ ਹੀ।
ਧੀਆਂ ਨੇ ਤੇ ਹੱਥਾਂ ਦਾ ਦਿੱਤਾ ਹੀ ਲੈ ਜਾਣਾ ਵਾ। ਬਾਹਰ ਹੀ ਬਹਿ ਜਾਂਦੀਆਂ ਜਦੋਂ ਆਉਂਦੀਆਂ ਵਾ। ਆਖੀਦਾ ਅੰਦਰ ਆ ਜਾਓ, ਅੰਦਰ ਆ ਜਾ ਸੰਦੀਪ, ਫੇਰ ਬੈੱਡਾਂ ਤੇ ਬਹਾਲੀ ਦੀਆਂ ਵਾ। ਕਦੀ ਉਹਨੇ ਕਿਸੇ ਟਰੰਕ ਨੂੰ, ਕਿਸੇ ਪੇਟੀ ਨੂੰ, ਕਿਤੇ ਬਕਸੇ ਨੂੰ, ਮਾਂ ਦੇ ਨੂੰ ਕਦੀ ਹੱਥ ਲਾਇਆ ਵਾ? ਉਹਨਾਂ ਨੇ ਜੋ ਲੈਣਾ ਸਾਡੇ ਹੱਥਾਂ ਦਾ ਹੀ ਦਿੱਤਾ ਲੈਣਾ ਵਾ। ਤੇ ਜਿੰਨਾ ਵੀ ਹੋ ਸਕੇ ਨਾ ਵੱਧ ਤੋਂ ਵੱਧ ਕਰਨਾ ਚਾਹੀਦਾ ਧੀਆਂ ਭੈਣਾਂ ਦਾ।
ਤੇ ਦੀਦੀ ਮੈਂ ਕਿਹੜਾ ਮਾੜਾ ਕਹਿਣ ਡਈ ਆ, ਮੈਂ ਕਹਿੰਨੀ ਆ ਵੀ ਲੈ ਜਾਣਾ। ਜੋ ਵੀ ਕਿਹਾ ਤੁਸੀਂ ਲੈ ਕੇ ਹੀ ਜਾਣਾ ਵਾ।
ਆਹੋ, ਤੇ ਲੈ ਕੇ ਜਾਓ। ਆਹੋ, ਨਿਆਣਿਆਂ ਵਾਸਤੇ ਵੀ ਲੈ ਜਿਓ ਖਾਣ ਨੂੰ ਵੱਖਰਾ, ਖਜੂਰਾਂ ਲੈ ਜਿਓ। ਮੂੰਹ ਤੇ ਮੇਰਾ ਰਹਿੰਦਾ ਨਹੀਂਗਾ, ਪਰ ਮੈਂ ਕਹੀ ਜਾਣਾ ਜੋ ਵੀ ਕੁਛ ਵਾ।
ਗਾਂਹ ਵਧੀ ਜਾਓ ਨਾ, ਕਦੀ ਖਜੂਰਾਂ ਤੇ ਕਦੀ ਸੱਸ ਦੇ ਸੂਟ। ਚਲਾਕ ਤੇ ਬਹੁਤ ਆ ਨਾ।